ਜੈਤੋ ਰਜਵਾਹੇ ਦੇ ਵਿੱਚ ਬਹੁਤ ਵੱਡਾ ਪਾੜ ਪਿਆ। ਮੈਂ ਕੈਮਰਾਮੈਨ ਨੂੰ ਕਹਿਣਾ ਤਸਵੀਰਾਂ ਦਿਖਾ ਦੇ। ਸਰਕਾਰ ਬਹੁਤ ਵੱਡੇ ਵੱਡੇ ਵਾਅਦੇ ਕਰਦੀ ਆ, ਗੜੇਮਾਰੀ ਹੋਈ, ਗੜੇਮਾਰੀ ਦਾ ਅਜੇ ਤੱਕ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਕਿਸਾਨ ਧਰਨੇ ਲਾ ਰਿਹਾ, ਤਹਿਸੀਲਾਂ ਦੇ ਵਿੱਚ ਲਾ ਰਿਹਾ, ਰੋਡ ਰੋਕ ਰਹੇ ਆ। ਯਾਨੀ ਕਿ ਇਹ ਰਜਵਾਹਾ ਜਿਹੜਾ ਬਹੁਤ ਜ਼ਿਆਦਾ ਇਹਦੀ ਖਸਤਾ ਹਾਲਤ ਹੈ, ਥਾਂ ਥਾਂ ਤੋਂ ਜਾਣੀ ਕਿ ਟੁੱਟਿਆ ਪਿਆ। ਹੁਣ ਜਾਣੀ ਕਿ ਫਸਲ ਆ ਜਿਹੜੀ ਪੂਰੀ ਪੱਕੀ ਪਈ ਹੈ ਇਸ ਵਕਤ, ਜਾਣੀ ਕਿ ਕਿਸਾਨਾਂ ਦਾ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ। ਇੱਥੇ ਮੈਂ ਕੈਮਰਾਮੈਨ ਨੂੰ ਕਹਿਣਾ ਤਸਵੀਰਾਂ ਦਿਖਾ ਦੇ, ਪੂਰਾ ਰਾਮੇਆਣਾ, ਕੋਟਲੀ, ਇਹਦੇ ਕੋਠੇ ਜਿਹੜੇ ਨਾਲ ਲੱਗਦੇ ਸਾਰੇ ਕਿਸਾਨ ਇਸ ਵਕਤ ਉਹਨੇ ਇਸੇ ਇਕੱਠੇ ਹੋਏ ਨੇ। ਰਜਵਾਹੇ ਨੂੰ ਟੁੱਟੇ ਨੂੰ ਘੱਟ ਤੋਂ ਘੱਟ ਵੀ 2-2.5 ਘੰਟਿਆਂ ਦਾ ਸਮਾਂ ਹੋ ਗਿਆ, ਅਜੇ ਤੱਕ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ। ਕਿਸਾਨ ਕਹਿ ਰਿਹਾ ਵੀ ਅਸੀਂ ਫੋਨ ਲਾਤੇ ਆ, ਅਜੇ ਤੱਕ ਕੋਈ ਨਹੀਂ ਪਹੁੰਚਿਆ। ਕਿਸਾਨਾਂ ਤੋਂ ਵੱਜਿਆ ਨਹੀਂ ਕਿਉਂਕਿ ਪਾੜ ਬਹੁਤ ਜ਼ਿਆਦਾ ਵੱਡਾ ਪੈ ਗਿਆ। ਇਹ ਦੱਸਿਆ ਜਾ ਰਿਹਾ ਕਿ ਜਿਹੜਾ ਇਹਦਾ ਥੱਲੇ ਡੂੰਘਾਈ ਆ 10 ਕੁ ਫੁੱਟ, ਕਹਿੰਦੇ ਡੂੰਘਾ ਥੱਲੇ ਤੱਕ ਕਿਸੇ ਤੋਂ ਖੜਿਆ ਨਹੀਂ ਜਾਂਦਾ। ਜੇ ਕੋਈ ਜੇਸੀਬੀ ਮਸ਼ੀਨ ਆਊਗੀ, ਗੱਟੇ ਭਰੇ ਜਾਣਗੇ, ਕੋਈ ਪ੍ਰਬੰਧ ਹੋਊਗਾ, ਜਾਣੀ ਕਿ ਫਿਰ ਇਹ ਪਾਣੀ ਰੁਕੂਗਾ, ਪਰ ਨਹੀਂ ਰੁਕਣਾ ਪਾਣੀ। ਕਿਸਾਨ ਆਗੂ ਨੇ ਸਾਡੇ ਨਾਲ, ਪੁੱਛ ਰਹੇ ਨੇ, ਜਾਣਕਾਰੀ ਲੈਣੀ ਆ। ਕਿਹੜਾ ਪਿੰਡ ਆ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਸਾਡਾ ਪਿੰਡ ਆ ਰਾਮੇਆਣਾ ਜੀ।
ਜੀ।
ਤੇ ਇਹ ਸੂਏ ਦੀ ਤੁਸੀਂ ਵੇਖ ਹੀ ਰਹੇ ਪਿੱਛੋਂ ਬਹੁਤ ਥਾਵਾਂ ਤੋਂ ਵੀ ਇਹ ਹਾਲਤ ਬਹੁਤ ਹੀ ਜ਼ਿਆਦਾ ਖਸਤਾ ਹਾਲਤ ਹੈ ਇਹਦੀ।
ਜੀ।
ਤੇ 2 ਵਜੇ ਦਾ ਘੱਟੋ ਘੱਟ ਸੂਆ ਟੁੱਟਿਆ ਤੇ ਉਹ ਜਿਹੜੇ ਕਿਸਾਨ ਦੇ ਖੇਤ 'ਚ ਟੁੱਟਿਆ, ਬਹੁਤ ਹੀ ਗਰੀਬ ਵਿਚਾਰਾ ਬੰਦਾ ਉਹ, ਬੜੀ ਮਿਹਨਤ ਨਾਲ ਅੱਜ ਤੋਂ 20 ਦਿਨਾਂ ਬਾਅਦ ਉਹਦੀ ਫਸਲ ਪੱਕੀ ਪਈ ਸੀ, 20 ਦਿਨਾਂ ਬਾਅਦ ਫਸਲ ਆ ਜਾਣੀ ਸੀ। ਤੇ ਹਜੇ ਤਾਂ ਤੁਸੀਂ ਜਿਵੇਂ ਮੁਆਵਜ਼ੇ ਦੀ ਤੁਸੀਂ ਗੱਲ ਕਰ ਰਹੇ ਸੀਗੇ ਵੀ ਉਹ ਮੁਆਵਜ਼ੇ ਵਾਲੇ ਹਜੇ ਵੀ ਲੋਕ ਰੋਈ ਪਿੱਟੀ ਜਾਂਦੇ ਆ ਜੀ। ਤੇ ਆਹ ਫੇਰ ਉਦੋਂ ਵੱਡਾ ਨੁਕਸਾਨ ਬਾਈ, ਇਹ ਘੱਟੋ ਘੱਟ ਵੀ ਉਹ ਕੋਠਿਆਂ ਤੇ ਕਰ ਜਾਣਾ ਜੀ ਕੋਟਲੀ ਦੇ, ਘੱਟੋ ਘੱਟ 100 ਕਿੱਲੇ ਇਹਦਾ ਨੁਕਸਾਨ ਹੋਊਗਾ ਜੀ।
ਜੀ।
ਹਾਂ, ਇਹ ਸਾਲ ਭਰ ਆ ਜਿਹੜੀ ਵਿੱਚ ਪਾਉਣ ਜਾਵੜੀ ਮਿੱਟੀ, ਇਹ ਗਰੀਬ ਕਿਸਾਨ ਆ ਵਿਚਾਰਾ, ਇਹ ਘੱਟੋ ਘੱਟ ਵੀ ਇਹਦਾ ਕਿੰਨਾ ਖਰਚਾ ਹੋਊਗਾ ਤੁਸੀਂ ਆਪ ਹੀ ਵੇਖ ਲਓ ਜੀ।
ਜੀ, ਫੋਨ ਲਾਇਆ ਕਿਸੇ ਨੂੰ ਤੁਸੀਂ?
ਫੋਨ ਹਾਂ ਜੀ, ਉਹਨਾਂ ਨੇ ਉਹ ਇੱਥੇ ਜਿਹੜਾ ਆਉਂਦਾ ਸੀ ਇੱਕ ਸ਼ਰਮਾ ਮੁੰਡਾ ਵੇਲਦਾਰ ਹੈ, ਉਹਨੂੰ ਉਹਨੇ ਦੱਸ ਕੇ ਫੋਨ, ਉਹਨੇ ਪਿੱਛੇ ਫੋਨ ਕਰਵਾਏ, ਪਰ ਕੋਈ ਅਧਿਕਾਰੀ ਕੋਈ ਨਹੀਂ ਪਹੁੰਚਿਆ ਮੌਕੇ ਤੇ ਅਜੇ।
ਕੋਈ ਨਹੀਂ ਪਹੁੰਚਿਆ?
ਨਾ ਜੀ ਨਾ।
ਜਿਹੜੇ ਹਿਸਾਬ ਨਾਲ ਗੱਲਾਂ ਕਰਦੇ ਮਾਨ ਸਾਹਿਬ, ਕਹਿੰਦੇ ਆ ਜਿਹੜੇ ਰਜਵਾਹੇ ਆ, ਕੱਸੀਆਂ, ਨਹਿਰਾਂ, ਸੂਏ ਆ, ਅਸੀਂ ਉਹਨਾਂ ਨੂੰ ਬਹੁਤ ਵਧੀਆ ਸਾਫ਼ ਸੁਥਰਾ ਕਰਤਾ। ਤੁਹਾਡੇ ਵਾਲਾ ਵੀ ਸਾਫ਼ ਸੁਥਰਾ ਹੋ ਗਿਆ ਜੈਤੋ ਵਾਲਾ?
ਨਾ ਜੀ ਨਾ, ਕੋਈ ਸਾਫ ਸੁਥਰਾ ਨਹੀਂ। ਤੁਸੀਂ ਇਹਦੀ ਹਾਲਤ ਵੇਖ ਲਓ ਜੀ, ਆ ਥਾਂ ਥਾਂ ਤੋਂ ਡਿੱਗਿਆ, ਹਰ ਇੱਕ ਥਾਂ 10 ਕਰਮਾਂ ਬਾਅਦ ਜਾ ਕੇ ਗੱਟੇ ਲੱਗੇ ਆ। ਤੁਸੀਂ ਆਪ ਹੀ ਪਿੱਛੇ ਜਾਓਗੇ, ਤੁਸੀਂ ਵੇਖ ਲਓਗੇ ਇਹਦੀ ਹਾਲਤ ਕੀ ਹਾਲਤ ਹੈ ਜੀ।
ਕਿੰਨੇ ਵਾਰੀ ਟੁੱਟ ਚੁੱਕਿਆ ਹੈ ਸੂਆ?
ਇਹ ਘੱਟੋ ਘੱਟ ਬਈ ਆ ਦੋ ਵਾਰੀ ਤਾਂ ਅੱਜ ਹੀ ਟੁੱਟ ਗਈ।
ਅੱਛਾ ਜੀ।
ਇੱਕ ਵਾਰੀ ਉਹ ਪਿੰਡ ਵਾਲਾ ਮੋਗਾ ਸਾਡੇ ਉੱਥੇ ਪਿੰਡ ਵਾਲੀ ਸਾਈਡ ਤੇ, ਉਹ ਵੀ ਅੱਜ ਹੀ ਵੱਜਾ। ਦੋ ਘੱਟੋ ਘੱਟ ਮਿਲਦਾ ਦੋ, ਹਾਂ, 1:30 ਵਜੇ ਦੀ ਆਵਾਜ਼ ਆਈ ਸੀ ਗੁਰਦੁਆਰਾ ਸਾਹਿਬ ਉਹ ਥੋੜਾ ਪਾੜ ਸੀ, ਉਹਦੇ ਮੌਕੇ ਤੇ ਵੱਜ ਗਿਆ ਸੀ।
ਜੀ।
ਇਹ ਤੁਸੀਂ ਆਪ ਹੀ ਵੇਖ ਰਹੇ ਬਈ ਇਹ ਤਾਂ ਹੁਣ ਵੱਜਣਾ ਬਹੁਤ ਔਖਾ ਜੀ। ਤੇ ਘੱਟੋ ਘੱਟ ਵੀ ਸਵੇਰ ਤੱਕ ਪਾਣੀ ਚੱਲੂਗਾ ਇਹ, ਤੇ 10 ਫੁੱਟ ਥੱਲੇ ਡੂੰਘਾ ਪਾਣੀ ਇਹ, ਜਦੋਂ ਜਮਾ ਬੰਦ ਹੋਊਗਾ ਉਦੋਂ ਬਾਅਦ ਵੱਜੂਗਾ ਇਹ।
ਜੀ।
ਤੇ ਜੇਸੀਬੀ ਘੱਟੋ ਘੱਟ ਵੀ 100 ਬੰਦਾ ਇਹਦੇ ਆਊਗਾ, ਗੱਟੇ ਗੁੱਟੇ ਆਉਣਗੇ, ਪ੍ਰਬੰਧ ਹੋਊ ਤਾਂ ਫੇਰ ਜਾ ਕੇ ਵੱਜਣਾ ਜੀ।
ਕੀ ਲੱਗਦਾ ਤੁਹਾਨੂੰ ਵੀ ਜਿਹੜੇ ਬੰਨਿਆ ਜਾਊਗਾ ਇਹ, ਜਿੰਨਾ ਕੁ ਪਾਣੀ ਬੰਦ ਹੋਊਗਾ ਉਦੋਂ ਹੀ ਵੱਜੂਗਾ, ਉਦੋਂ ਪਹਿਲਾਂ ਬੰਨਿਆ ਜਾਊ? ਐ ਪਾਣੀ ਚੱਲਦੇ ਵੱਜਿਆ ਜਾਊ?
ਨਾ, ਇਹ ਤਾਂ ਤੁਸੀਂ ਆਪ ਹੀ ਵੇਖਣੇ, ਐ ਨਹੀਂ ਵੱਜਣਾ ਜੀ ਇਹ।
ਪ੍ਰਸ਼ਾਸਨ ਕੋਲੇ ਵਧੀਆ ਪ੍ਰਬੰਧ ਹੈ ਨਹੀਂਗੇ।
ਨਾ ਜੀ, ਨਾ ਜੀ।
ਇਹੀ ਕਹਿ ਸਕਦੇ ਆ ਵੀ ਜੇ ਪ੍ਰਬੰਧ ਹੁੰਦੇ, ਉਹਨਾਂ ਨੇ ਆ ਕੇ ਬੰਨ੍ਹ ਦੇਣਾ ਸੀ ਇਹਨੂੰ।
ਘੱਟੋ ਘੱਟ ਹੱਕ ਬਣਦਾ ਸੀਗਾ ਪ੍ਰਸ਼ਾਸਨ ਦਾ, ਕੋਈ ਅਧਿਕਾਰੀ ਆਉਂਦੇ ਇੱਥੇ ਵੇਖਦੇ, ਕੋਈ ਘੱਟੋ ਘੱਟ ਦਿਲਾਸਾ ਤਾਂ ਦਿੰਦੇ ਜ਼ਿਮੀਂਦਾਰਾਂ ਨੂੰ ਇੱਥੇ। ਕੋਈ ਨਹੀਂ ਪਹੁੰਚਿਆ ਜੀ ਮੌਕੇ ਤੇ।
ਇੱਕ ਬਾਈ ਜੀ ਗੱਲ ਕਰਾਂਗੇ, ਇਹ ਤੇ ਇੱਕ ਨਿੱਕਾ ਜਿਹਾ ਸੂਆ ਟੁੱਟਿਆ, ਜੇਕਰ ਵੱਡੀ ਨਹਿਰ ਟੁੱਟ ਜੇ ਫਿਰ ਉਹ ਤਾਂ ਪਿੰਡਾਂ ਦੇ ਪਿੰਡ ਡੁਬੋ ਦੂਗੀ।
ਇਹਦੇ 'ਚ ਕਿਹੜਾ ਕੋਈ ਸ਼ੱਕ ਹੈ ਬਾਈ? ਅੱਗੇ ਇਧਰੋਂ ਆਪਣੀ ਜਿਹੜੀ ਆਹ ਜਾਂਦੀ ਹੈ ਰਾਜਸਥਾਨ ਫੀਡਰ, ਉਦੋਂ ਟੁੱਟੇ ਸੀਗਾ ਪਿੱਛੇ ਦੋਦੇ ਕੰਨੀਓ, ਤੇ ਦੋਦੇ ਦੇ ਵਿੱਚ ਪਾਣੀ ਆ ਕੇ ਵੜ ਗਿਆ ਸੀਗਾ। ਤੇ ਪਾਣੀ ਦੇ ਵਹਾਅ ਜਿੱਧਰ ਨੂੰ ਹੋ ਗਿਆ ਜ਼ਿਆਦਾ, ਉਧਰ ਨੂੰ ਟੁੱਟਣਾ ਹੀ ਹੈ, ਪਾਣੀ ਨੇ ਤਾਂ ਜਾਣਾ ਹੀ ਹੈ। ਇਹਨਾਂ ਦਾ ਪ੍ਰਬੰਧ ਪਹਿਲਾਂ ਕਰਨਾ ਚਾਹੀਦਾ। ਜਿਵੇਂ ਹੁਣ ਆਹ ਖਸਤਾ ਹਾਲਤ ਹੋਈ ਪਈ ਹੈ ਇਹਦੀ, ਇਹਦੇ ਨਹੀਂ ਜਿਨ੍ਹਾਂ ਅਫਸਰਾਂ ਦੀਆਂ ਡਿਊਟੀਆਂ ਲਾਈਆਂ ਇੱਥੇ, ਜਿਨ੍ਹਾਂ ਦੀ ਡਿਊਟੀ, ਉਹਨਾਂ ਦਾ ਕੋਈ ਹੱਕ ਨਹੀਂ ਬਣਦਾ ਵੀ ਜਾ ਕੇ ਅਸੀਂ ਰਿਪੋਰਟ ਦਈਏ ਉੱਥੇ। ਸਰਕਾਰ ਨੂੰ ਇਹਦੇ ਬਾਰੇ ਕੋਈ ਸੋਚਿਆ ਜਾਵੇ, ਇਹਦੀ ਮੁਰੰਮਤ ਕੀਤੀ ਜਾਵੇ। ਕਦੋਂ ਦਾ ਬਣਿਆ ਇਹ, ਇਹਦੇ ਬਾਰੇ ਕੋਈ ਧਿਆਨ ਨਹੀਂ ਦਿੰਦਾ ਗਾ। ਅਫਸਰ ਹੈ ਉਹ ਵੀ ਜੀ, ਤੁਹਾਨੂੰ ਪਤਾ ਡਿਊਟੀ ਵੀ ਜਾ ਕੇ ਘਰੇ ਜਾ ਵੜਦੇ, ਤਨਖਾਹ ਮਿਲੀ ਜਾਂਦੀ ਹੈ, ਉਹਨਾਂ ਨੂੰ ਕੀ ਲੋੜ ਹੈ? ਜੇ ਹੁਣ ਨੁਕਸਾਨ ਹੋ ਰਿਹਾ ਤਾਂ ਇੱਥੇ ਕਿਸਾਨ ਮਰ ਰਿਹਾ ਹੈ।
ਨਹੀਂ, ਕਿਸਾਨ ਮਰ ਰਿਹਾ, ਤੁਹਾਡੀ ਗੱਲ ਨਾਲ ਅਸੀਂ ਸਾਰੀਆਂ ਗੱਲ ਸਹਿਮਤ ਹਾਂ। ਖਸਤਾ ਹਾਲਤ ਹੋ ਗਈ, ਇਹ ਆਪਾਂ ਨੂੰ ਸਾਰੇ ਕਿਸਾਨਾਂ ਨੂੰ ਦੀਂਹਦਾ। ਜਿਹੜੇ ਇੱਥੇ ਮੇਟ ਆ, ਦਰੋਗਾ ਆਉਂਦੇ ਆ, ਜੇਈ ਵੀ ਆਉਂਦੇ ਆ, ਐਕਸੀਅਨ ਸਾਹਿਬ ਵੀ ਆਉਂਦੇ ਆ, ਉਹਨਾਂ ਨੂੰ ਕਿਤੇ ਕਿਹਾ ਨਹੀਂ ਵੀ ਇਹਦੀ ਹਾਲਤ ਖਸਤਾ, ਜੇ ਟੁੱਟ ਗਿਆ ਤੁਸੀਂ ਹਿਸਾਬ ਲਾ ਲਓ, ਇਹਦੀ ਪ੍ਰਪੋਜ਼ਲ ਲਿਖ ਕੇ ਭੇਜੀ ਹੈ ਤੁਸੀਂ ਕਦੇ? ਉਹਨੂੰ ਪੁੱਛਿਆ ਤੁਸੀਂ ਇਹ ਗੱਲ?
ਬਾਈ ਜੀ, ਇਹ ਗੱਲਾਂ ਕਰਨ ਕਰਾਉਣ ਦੀਆਂ, ਜਿਹਦੀ ਡਿਊਟੀ ਆ ਉਹਦੇ ਕੋਈ ਫਰਜ਼ ਨਹੀਂ ਹੁੰਦੇ ਜੀ। ਜੇ ਆਪਾਂ ਕਿਸਾਨ ਦੇ ਪੁੱਤ ਆਂ, ਜੇ ਆਪਾਂ ਖੇਤ ਦੇ ਵਿੱਚ ਕੰਮ ਕਰਦੇ ਆਂ, ਸਪਰੇਅ ਕਰਦੇ ਆਂ, ਹੁਣ ਆਪਾਂ ਨੂੰ ਮਹਿਕਮੇ ਵਾਲੇ ਤਾਂ ਨਹੀਂ ਆ ਕੇ ਕਹਿ ਕੇ ਜਾਂਦੇ ਵੀ ਤੁਸੀਂ ਅੱਜ ਸਪਰੇਅ ਕਰੋ। ਆਪਣੇ ਆਪ ਦੇ ਫਰਜ਼ ਬਣਦੇ ਆ, ਆਪਣੀ ਆਪ ਦੀ ਡਿਊਟੀ ਹੈ। ਜਿਹੜੇ ਤਨਖਾਹ ਲੈਂਦੇ ਆ ਉਹ ਜਾ ਕੇ ਰਿਪੋਰਟਾਂ ਦੇਣ ਵੀ ਉੱਥੇ ਇਸ ਤਰ੍ਹਾਂ ਦੀ ਹਾਲਤ ਹੋਈ ਪਈ ਹੈ ਜੀ, ਉਹਦੀ ਮੁਰੰਮਤ
ਉਹਨਾਂ ਦੀ ਡਿਊਟੀ ਤਾਂ ਤੁਸੀਂ ਵੇਖ ਲਈ ਹੁਣ ਫਿਰ?
ਦੇਖ ਲਿਆ ਜੀ, ਹੁਣ ਤਾਂ ਇਹਦਾ ਸਾਹਮਣੇ ਹੀ ਆ, ਸਾਰਿਆਂ ਦੇ ਸਾਹਮਣੇ ਹੀ ਹੈ, ਜੱਗ ਜ਼ਾਹਰ ਹੀ ਆ ਗੱਲ। ਇਹ ਕੋਈ ਇਕੱਲੇ ਬੰਦੇ ਦੇ ਵੱਸ ਦੀ ਗੱਲ ਤਾਂ ਹੈ ਨਹੀਂ ਆਪਣੀ ਇਹ ਤਾਂ ਸਰਕਾਰਾਂ ਨੂੰ ਵੀ ਚਾਹੀਦਾ, ਜਿਹੜੇ ਮੰਨ ਲਾ ਇੱਥੇ ਜਿਨ੍ਹਾਂ ਦੀ ਡਿਊਟੀ ਆ ਉਹ ਵੀ ਜਾ ਕੇ ਕਹਿਣ ਵੀ ਇਸ ਤਰ੍ਹਾਂ ਦੀ ਹਾਲਤ ਹੋਈ ਪਈ ਆ।
ਜੀ।
ਬਾਕੀ ਤੁਸੀਂ ਕੈਮਰਾਮੈਨ ਨੂੰ ਕਹਿ ਦਿਓ, ਦੇਖ ਲਓ, ਹਰ ਥਾਂ ਤੋਂ ਟੁੱਟਿਆ ਪਿਆ ਸੂਆ, ਇਹਦੀ ਕੋਈ ਮੁਰੰਮਤ ਨਹੀਂ ਹੋਈ, ਕਿੰਨਾ ਟਾਈਮ ਹੋ ਗਿਆ ਇਸ ਗੱਲ ਨੂੰ।
ਜੀ, ਹੋਰ ਵੀ ਦੱਸ ਰਿਹਾ, ਐਂ ਦੱਸੋ, ਜਿਹੜਾ ਤੁਹਾਨੂੰ ਮੁਆਵਜ਼ਾ ਸੀ, ਗੜੇਮਾਰੀ ਹੁੰਦੀ ਆ, ਗੜੇਮਾਰੀ ਦਾ ਮੁਆਵਜ਼ਾ ਤਾਂ ਤੁਹਾਨੂੰ ਅਜੇ ਤੱਕ ਨਹੀਂ ਮਿਲਿਆ। ਤੁਸੀਂ ਕਦੇ ਤਹਿਸੀਲਾਂ ਰੋਕਦੇ ਆ, ਕਦੇ ਰੋਡ ਰੋਕਦੇ ਆ।
ਹਾਂਜੀ, ਹਾਂਜੀ।
ਇਹਦਾ ਮੁਆਵਜ਼ਾ ਮਿਲ ਜੂ ਤੁਹਾਨੂੰ?
ਕੀ ਮੁਆਵਜ਼ਾ ਮਿਲਣਾ ਜੀ? ਮੁਆਵਜ਼ਾ ਤਾਂ ਪਹਿਲਾਂ ਵਾਲਾ ਕੱਖ ਨਹੀਂ ਮਿਲਿਆ ਕਿਸੇ ਨੂੰ ਵੀ। ਇੰਨਾ ਨੁਕਸਾਨ ਹੋਇਆ, ਗੜੇਮਾਰੀ ਹੋ ਗਈ। ਜੇ ਕਿਸੇ ਨੂੰ ਕੋਈ ਮਿਲਿਆ ਵੀ ਥੋੜਾ ਘਣਾ, ਉਹ ਵੀ ਬਹੁਤ ਗਲਤ ਮਿਲਿਆ। ਜਿਹਦੀ ਸਹੀ ਫਸਲ ਮਰੀ ਸੀਗੀ, ਉਹਨੂੰ ਕਿਸੇ ਨੂੰ ਕੱਖ ਨਹੀਂ ਮਿਲਿਆ, ਤੇ ਜਿਨ੍ਹਾਂ ਦੀ ਫਸਲ ਨਹੀਂ ਮਰੀ ਸੀ, ਉਹਨਾਂ ਨੂੰ 100% ਹੀ ਮਿਲ ਗਿਆ। ਠੀਕ ਹੈ ਨਾ ਜੀ? ਤੇ ਇਹੀ ਕਾਰਨ ਇਹ ਸੂਆ ਪਤਾ ਨਹੀਂ ਸਾਡੀ ਸੁਰਤ ਤੋਂ ਪਹਿਲਾਂ ਦਾ ਬਣਿਆ ਹੋਇਆ। ਥਾਂ ਥਾਂ ਪਾੜ ਪੈ ਰਹੇ ਆ। ਸੀਜ਼ਨ ਵੀ ਆ ਗਿਆ ਸੀ, ਸੀਜ਼ਨ ਆਉਣ ਤੋਂ ਪਹਿਲਾਂ ਵੀ ਲੋਕਾਂ ਨੇ ਸਿਫਾਰਸ਼ਾਂ ਭੇਜੀਆਂ ਸੀ ਵੀ ਇਹਨੂੰ ਪੱਕਾ ਕਰੋ ਜਾਂ ਇਹਦੇ ਪੱਚ ਲਾਓ। ਕੁਛ ਨਹੀਂ ਇਹਦਾ ਹੋਇਆ ਨਾ ਸਰਕਾਰ ਦੇ।
ਪੱਚ ਲਾਉਣ 'ਚ ਤਾਂ ਆਮ ਆਦਮੀ ਪਾਰਟੀ ਬਹੁਤ ਮਾਹਰ ਹੈ। ਇਹਨਾਂ ਤੁਸੀਂ ਕਹੋ ਸੜਕਾਂ ਦੇ ਪੱਚ ਲਾਉਣੇ, ਹੋਰ
ਪੱਚ ਵੀ ਲੱਗੇ ਜਿਹਨਾਂ ਤੋਂ ਪੱਚ ਵੀ ਨਹੀਂ ਲੱਗੇ। ਜਿਹੜੇ ਸੜਕਾਂ ਦੇ ਪੱਚ ਲਾਉਂਦੇ ਨੇ, ਉਹ ਵੀ ਉਦੋਂ ਲਾਉਂਦੇ, ਜਿਵੇਂ ਭਗਵੰਤ ਮਾਨ ਸਾਹਿਬ ਆਏ, ਜੈਤੋ ਆਏ ਸੀ, ਰਾਤ ਨੂੰ ਲਾਰਾ ਤੜਕੇ ਅਗਲੇ ਹਫ਼ਤੇ ਦੇ ਵਿੱਚ ਵਿੱਚ ਲੁੱਕ ਪੱਟੀ ਗਈ ਸੀਗੀ। ਉਹੋ ਜਿਹੇ ਪੱਚ ਹੀ ਲਾਉਂਦੇ ਆ ਇਹ। ਆ ਹੁਣ ਕਿੰਨਾ ਨੁਕਸਾਨ ਹੋਇਆ, ਸਾਰਾ ਨਿਮਾਣ ਦਾ ਏਰੀਆ ਇਹ। ਪਹਿਲਾਂ ਕਿੰਨਾ ਨੁਕਸਾਨ ਹੋਇਆ, ਗਰੀਬ ਕਿਸਾਨ ਜਮਾਂ ਬਿਲਕੁਲ ਜਿਹਦੇ ਵਾਂਗ ਟੁੱਟਿਆ ਇਹ। ਸਰਕਾਰ ਦਾ ਕੋਈ ਫਰਜ਼ ਹੀ ਨਹੀਂ ਬਣਦਾ ਇੱਥੇ। ਕਿਹੜੇ ਵੇਲੇ ਦੀਆਂ ਰਿਪੋਰਟਾਂ ਭੇਜੀਆਂ, ਜਦੋਂ ਮੰਨ ਲਓ ਵੀ ਪਿੱਛੇ ਸੂਆ ਪੱਕਾ ਬਣ ਚੁੱਕਿਆ ਇਹ ਡੇਲਿਆਂ ਤੱਕ, ਤੇ ਕੀ ਸਰਕਾਰ ਨੂੰ ਨਹੀਂ ਪਤਾ ਵੀ ਗਾਂਹ ਵੀ ਸਾਰੀ ਖਸਤਾ ਹਾਲਤ ਹੀ ਇਹਦੀ?
ਕੋਈ ਨਹੀਂ ਪ੍ਰਸ਼ਾਸਨ।
ਜਿਹੜਾ ਪਾਣੀ ਹੈ, ਕਿੰਨੀ ਲਪੇਟ, ਫਸਲ ਕਿੰਨੀ ਲਪੇਟ ਚ ਲੈ ਲੂਗਾ ਇਹ ਤੁਹਾਡੇ
ਘੱਟ ਤੋਂ ਘੱਟ ਵੀ ਜੇ ਰਾਤ ਨੂੰ 11 12 ਵਜੇ ਤੱਕ ਬੰਦ ਹੁੰਦਾ, ਫਿਰ ਵੀ ਇਹ 100 ਕਿੱਲੋ ਤੋਂ ਟਪਾਊਗਾ ਜੀ, ਘੱਟ ਨਹੀਂ ਕਰਦਾ।
100 ਕਿਲੋ ਟਪਾਊਗਾ?
ਹਾਂ, 100 ਕਿੱਲਾ ਨੱਪ ਜੂਗਾ ਇਹ, ਕਿਉਂਕਿ ਕੋਠੇ ਬੜਿਆਂ ਦੇ ਕੋਟਲੀ ਤੱਕ ਪਾਣੀ ਇਹ ਜਾਊਗਾ।
ਫਸਲ ਆ ਜਿਹੜੀ ਝੋਨੇ ਦੀ ਆ, ਉਹ ਡੁੱਬੂਗੀ, ਡੁੱਬ ਗਈ ਕੁਛ?
ਡੁੱਬ ਗਈ ਫਸਲ ਜਿੰਨੇ ਆ, ਸਾਰਾ ਡੁੱਬ ਗਿਆ ਜੀ। ਬਰੇਤੀ ਬਹੁਤ ਹੋ ਗਈ ਸਾਰੀ, ਆ ਬਰੇਤੀ ਬਰੇਤੀ ਹੋ ਗਈ ਜੀ।
ਬਰੇਤੀ ਬਰੇਤੀ ਹੋ ਗਈ।
ਹਾਂਜੀ, ਬਰੇਤੀ ਬਹੁਤ ਹੋ ਗਈ। ਜਿਹਦੇ ਵਾਹ ਟੁੱਟਿਆ ਜਮਾ ਗਰੀਬ ਕਿਸਾਨ ਆ ਵਿਚਾਰਾ ਉਹ, ਤੇ ਮਿਹਨਤ ਨਾਲ ਦੀ ਫਸਲ ਮਸਾ ਖਰਚਾ ਕਰਕੇ ਉਹਨੇ ਬਹਾਲ ਕੀਤੀ ਸੀ। ਆ 20 ਦਿਨੋਂ ਝੋਨਾ ਵੱਢਣ ਵਾਲਾ ਸੀਗਾ ਤੇ ਝੋਨਾ ਖਤਮ ਉਹਦਾ।
ਝੋਨਾ ਖਤਮ ਆ।
ਹਾਂ, ਝੋਨਾ ਖਤਮ।
ਜਾਣੀ ਕਿ ਝਾੜ ਤੇ ਪੂਰਾ ਅਸਰ ਫੁੱਲ ਪਊਗਾ।
ਪੂਰਾ ਅਸਰ ਪਊਗਾ ਜੀ। ਸਰਕਾਰ ਦਾ ਕੋਈ ਧਿਆਨ ਨਹੀਂ ਜੀ, ਇਕੱਲੇ ਵਾਅਦੇ ਆ, ਕੋਈ ਕੱਸੀ ਨਹੀਂ ਸਵਾਰੀ, ਕੋਈ ਕੁਛ ਨਹੀਂ। ਸਰਕਾਰ ਨੇ ਕੋਈ ਨਹੀਂ। ਮੁਲਾਜ਼ਮ ਰਿਪੋਰਟਾਂ ਦਿੰਦੇ ਆ, ਆਪਾਂ ਇਹ ਨਹੀਂ ਕਹਿੰਦੇ, ਮੁਲਾਜ਼ਮ ਰਿਪੋਰਟਾਂ ਦਿੰਦੇ ਆ ਜਾ ਜਾ ਕੇ, ਪਰ ਤਾਂ ਕੋਈ ਨਹੀਂ ਸੁਣਦਾ ਇਹਨਾਂ ਦੀ। ਕੋਈ ਮੁਲਾਜ਼ਮ ਦੀ ਕੋਈ ਵੀ ਨਹੀਂ ਸੁਣਵਾਈਗਾ।
ਅੰਨੀ ਨੂੰ ਜਾਣੀ ਕਿ ਬੋਲਾ ਘੜੀਸਦਾ।
ਮੁਲਾਜ਼ਮ ਕਸੂਤੇ ਫਸੇ, ਸਾਨੂੰ ਤਾਂ ਪਤਾ ਜੀ, ਰਾਤਾਂ ਨੂੰ ਹੀ ਮੁਲਾਜ਼ਮ ਡਿਊਟੀਆਂ ਕਰਦੇ ਆਉਂਦੇ ਆ। ਹੁਣ ਵਿਚਾਰੇ ਮਜਬੂਰ ਇੰਨੇ ਹੋਏ ਪਏ ਆ। ਹੁਣ ਵੀ ਦੇਖੋ, ਉਹ ਵਿਚਾਰੇ ਇਸ ਤਰ੍ਹਾਂ ਡਰੀ ਜਾਂਦੇ ਵੀ ਸਾਡੀ ਤਾਂ ਨਹੀਂ ਕੋਈ ਸੁਣਦਾਗਾ, ਪਾਣੀ ਨਹੀਂ ਪਿੱਛੋਂ ਬੰਦ ਕਰ ਰਹੇ ਜੀ। ਇੰਨਾ ਦਬਾਅ ਮੁਲਾਜ਼ਮਾਂ ਤੇ, ਮੁਲਾਜ਼ਮ ਇੱਥੇ ਮੱਥੇ ਕਿਵੇਂ ਲੱਗਣ ਆ ਕੇ ਲੋਕਾਂ ਦੇ, ਕਿਉਂਕਿ ਮੁਲਾਜ਼ਮਾਂ ਦੀ ਮਜਬੂਰੀ ਬਣੀ ਪਈ ਆ।
ਤੁਹਾਡੇ ਚੋਂ ਕਾਲ ਕਿਸੇ ਨੇ ਕਰੀ ਹੋਵੇ, ਕਿਹੜੇ ਬੰਦੇ?
ਕੀਤੀਆਂ ਜੀ, ਮੈਂ ਵੀ ਕਰਕੇ ਆਇਆ, ਖੁਦ ਕਰ ਕਟਿਆ।
ਅੱਛਾ, ਕਿਹਨੂੰ ਕਰੀ ਸੀ ਤੁਸੀਂ?
ਮੈਂ ਜੇਈ ਸਾਹਿਬ ਨਾਲ ਵੀ ਗੱਲ ਕੀਤੀ, ਐਕਸਨ ਨਾਲ ਵੀ ਕੀਤੀ ਹੈ ਜੀ।
ਕੀ ਕਹਿੰਦੇ?
ਕੇਰਾਂ ਪਾਣੀ ਸਾਰਾ ਉਹਨਾਂ ਨੇ 90% ਬੰਦ ਕਰਤਾ ਸੀਗਾ, 10% ਹੀ ਰਹਿ ਗਿਆ ਸੀਗਾ। ਹੁਣ ਪਿੱਛੋਂ ਉਹਨਾਂ ਦੇ ਦਬਾਅ ਪੈ ਰਿਹਾ ਕਿ ਨਹਿਰ ਟੁੱਟ ਰਹੀ ਹੈ ਮਗਰ ਆ ਕੇ, ਪਾਣੀ ਅੱਧਾ ਕਰੋ।
ਉਧਰ ਨਹਿਰ ਟੁੱਟ ਰਹੀ ਹੈ ਤੇ ਇੱਧਰ ਕਿਸਾਨ ਮਰ ਰਿਹਾ।
ਹਾਂ, ਤੇ ਇਹ ਤੇ ਇੱਕ ਪਾਸੇ ਕਹਿ ਰਹੇ ਵੀ ਅਸੀਂ ਕੱਸੀਆਂ, ਸੂਏ, ਨਹਿਰਾਂ ਪੱਕੇ ਕਰਤੇ, ਤੇ ਫਿਰ ਉਧਰ ਕਿਉਂ ਖਤਰਾ ਬਣ ਗਿਆ? ਫਿਰ ਇੱਕ ਮਿੰਟ 'ਚ ਹੀ ਖਤਰਾ ਬਣ ਗਿਆ। ਆ ਜਿਹੜਾ ਟੁੱਟਿਆ ਤੇ ਇਹ ਪਾਣੀ ਨਹੀਂ ਸਾਂਭ ਸਕਦੇ ਮਗਰ ਇੰਨਾ ਕਿ ਇਹ।
ਜੇ ਇਦਾਂ ਚੱਲਦਾ ਰਿਹਾ ਰਾਤੇ ਰਾਤ, ਫਿਰ ਕਿੰਨਾ ਕੁ ਮਾਰ ਕਰ ਜੂ ਪਾਣੀ?
ਜੇ ਰਾਤੇ ਰਾਤ ਚੱਲਦਾ ਰਹੀ ਫਿਰ ਤਾਂ ਇਹ 200-250 ਕਿੱਲਾ ਤਾਂ ਨੱਪ ਦੂਗਾ ਇਹ।
200-250 ਕਿਲੋ ਜਾਊਗਾ।
ਫਿਰ ਗਾਂ ਡਾਫ ਲੱਗ ਜੂਗੀ ਜੀ, ਡਾਫ ਲੱਗ ਗਈ ਤੇ ਸਾਰਾ ਝੋਨਾ ਖਤਮ ਹੈ।
ਤੁਹਾਡੇ ਪਿੰਡ ਦਾ ਸੂਆ ਕਿੰਨੇ ਵਾਰੀ ਟੁੱਟ ਚੁੱਕਿਆ ਟੋਟਲ ਜੀ?
ਇਹ ਅਣਗਿਣਤਾ ਹੀ ਟੁੱਟ ਚੁੱਕਿਆ ਜੀ, ਇਸ ਤਾਂ ਵੇਹਨੇ ਨਾ ਪਤਾ ਹੀ ਨਹੀਂ ਕਿੰਨੇ ਕੁ ਵਾਰੀ ਟੁੱਟਿਆ ਜੀ। ਜੇ ਤੁਹਾਨੂੰ ਨਾ ਗੱਲ
ਪਹਿਲਾਂ ਪਿੱਛੇ ਆ, ਉਹ ਪਿੱਛੇ ਹੁਣ ਬੰਨਿਆ ਉਹਨਾਂ ਨੇ ਜੀ।
ਅੱਛਾ।
ਪਿੱਛੇ ਆਪਣੇ ਕੇ ਘਰ ਕੋਲੇ, ਆਪਣੇ ਧਾਰੀਵਾਲ ਕੇ ਘਰ ਕੋਲੇ ਹੁਣੇ ਹੀ ਟੁੱਟ ਕੇ ਹਟਿਆ। ਉਹ ਥੋੜਾ ਜਿਹਾ ਟੁੱਟ ਚੱਲਿਆ ਸੀਗਾ, ਛੇਤੀ ਛੇਤੀ ਬੰਨ ਲਿਆ ਉਹਨਾਂ ਨੇ ਹਜੇ 10 ਮਿੰਟ ਪਹਿਲਾਂ ਹੁਣੇ ਹੀ।
ਨਹੀਂ, ਸੂਆ ਟੁੱਟ ਗਿਆ, ਖਾਲਾ ਸੀ, ਇਹ 10 ਮਿੰਟ ਚ ਵੱਜ ਗਿਆ ਕਿਵੇਂ?
ਨਹੀਂ, ਉਹ ਖੱਡ ਥੋੜੀ ਸੀ ਅਜੇ, ਪਤਾ ਲੱਗ ਗਿਆ ਛੇਤੀ ਉਹਨਾਂ ਨੂੰ, ਮੌਕੇ ਤੇ ਪਤਾ ਲੱਗ ਗਿਆ ਜੀ।
ਪਿੰਡ ਵਾਸੀ ਇਕੱਠੇ ਹੋ ਕੇ ਦਾ ਉਹਦਾ
ਉਹ ਘਰਾਂ ਦੇ ਸੀਗੇ, ਉਹਨਾਂ ਨੂੰ ਪਤਾ ਲੱਗ ਗਿਆ ਥੋੜਾ ਉੱਥੇ ਥਾਂ ਵੀ ਉੱਚਾ ਸੀਗਾ।
ਨਿਮਾਨ ਹੋ ਗਿਆ ਜੀ, ਪਾਣੀ ਟੁੱਟ
ਆ ਹੁਣ ਨੀਵਾਂ ਜ਼ਿਆਦਾ ਆ, ਹੁਣ ਸੂਏ ਦੇ ਥੱਲੇ ਨਾਲੋਂ ਨੀਵੇਂ ਆ ਵਾਹਣ। ਆ ਪਾਣੀ ਦੇਖ ਲਓ, ਤੁਹਾਡੇ ਸਾਹਮਣੇ ਖੜਦਾ ਹੀ ਨਹੀਂ ਇੱਥੇ।
ਅੱਛਾ, ਨੁਕਸਾਨ ਕਾਫੀ ਹੋ ਗਿਆ ਫਿਰ।
ਨੁਕਸਾਨ ਬਹੁਤ ਆ ਜੀ, ਆਹ ਵੇਖ ਲਓ ਸਾਰਾ ਹੁਣ ਝੋਨਿਆਂ ਦਾ ਵੀ। ਇਹ ਹੁਣ ਇਹ ਤੋਂ ਬਾਅਦ ਪਾਣੀ ਖੜਾ ਰਹਿਣਾ, ਕਿੰਨਾ ਕੁ ਸੁੱਕੂਗਾ ਤੇ ਜਾਊਗਾ ਵੀ ਕਿੱਧਰ ਹੁਣ ਇਹ ਤੋਂ ਬਾਅਦ?
ਤੇ ਹੋਰ ਵੀ ਜਾਣਕਾਰੀ ਲੈਣੇ, ਕਿਸਾਨ ਪਹੁੰਚੇ ਆ। ਕੀ ਲੱਗਦਾ ਬਾਈ ਜੀ ਤੁਹਾਨੂੰ?
ਬਾਈ, ਬਹੁਤ ਨੁਕਸਾਨ ਹੋ ਗਿਆ।
ਨੁਕਸਾਨ ਤਾਂ ਆਪਾਂ ਨੂੰ ਦਿਸੀ ਜਾਂਦਾ, ਉਹ ਤਾਂ ਸਾਰਿਆਂ ਨੂੰ ਦਿਸੀ ਜਾਂਦਾ ਨੁਕਸਾਨ।
ਗੌਰ ਕਰਨ ਤਾਂ ਸਾਰਾ ਕੁਝ ਹੋ ਸਕਦਾ। ਇੱਥੋਂ ਲੈ ਲਓ ਰਾਮਿਆਣੇ ਦੀ ਪਿੱਛੇ ਤੱਕਰ, ਇਹ ਜਿਹੜਾ ਰੋੜੀ ਕਪੂਰੇ ਤੱਕਰ, ਨਹੀਂ, ਰੋੜੀ ਕਪੂਰੇ ਤੇ ਸਾਰਾ ਹੀ ਮੰਨ ਲਓ ਖਰਾਬ ਆ ਇਹ।
ਗੱਟੇ ਲਾ ਲੈਂਦੇ ਆ, ਚਲਾ ਲੈਂਦੇ ਆ। ਮੈਨੂੰ ਲੱਗਦਾ ਬਈ ਆਏ ਸਾਲ ਹੀ ਟੁੱਟਦਾ, ਹੋ ਸਕਦਾ ਇੱਕ ਅੱਧਾ ਸਾਲ ਵਿੱਚ ਦੀ ਲੰਘ ਗਿਆ ਹੋਵੇ, ਲਗਾਤਾਰ ਹੀ ਟੁੱਟਦਾ।
ਅੱਛਾ।
ਹਾਂ।
ਕੋਈ ਮੰਗ ਪੱਤਰ ਨਹੀਂ ਦਿੱਤਾ? ਆਏ ਵਾਰੀ ਟੁੱਟਦਾ ਆਏ ਸਾਲ।
ਹੁਣ ਮੰਗ ਪੱਤਰ ਤਾਂ ਇਹ ਆ ਵੀ ਹੁਣ ਅਫਸਰ ਆਉਂਦੇ ਆ ਇੱਥੇ, ਬੰਨ ਜਾਂਦੇ, ਉਹਨਾਂ ਨੂੰ ਵੀ ਪਤਾ ਹੀ ਆ।
ਅੱਛਾ ਜੀ।
ਤੇ ਆਪਣੇ ਪਿੰਡ ਦੇ ਵੀ ਸਾਰੇ ਆਂਦੇ ਹੀ ਆ।
ਹਾਂਜੀ।
ਵੀ ਭਾਈ ਇਹ ਨੁਕਸਾਨ ਜਦੋਂ ਟੁੱਟਦਾ ਉਦੋਂ ਬਾਕੀ ਆਪਾਂ ਨੂੰ ਪਤਾ ਹੀ ਲੱਗੀ ਜਾਂਦਾ ਸਾਰਿਆਂ ਨੂੰ ਹੀ ਵੀ ਇਹ ਟੁੱਟੂ ਆ, ਉਹ ਪਾਣੀ ਵਧਾਈ ਤੁਰੇ ਆਉਂਦੇ ਆ, ਵਧਾਈ ਤੁਰੇ ਆਉਂਦੇ ਆ ਵੀ ਜਦੋਂ ਸੂਆ ਆਪਣਾ ਨਰਮਾ ਤੇ ਉਹਦਾ ਪਾਣੀ ਘਟਾ ਦਿਓ, ਥੋੜਾ ਘਣਾ ਪਾਣੀ ਘਟਾ ਦਿਓ।
ਜੀ। ਮੁੜ ਕੇ ਸਰਕਾਰਾਂ ਕਹਿੰਦੀਆਂ ਵੀ ਜਿਹੜੇ ਕਿਸਾਨ ਆ ਉਹੀ ਧਰਨਾ ਲਾ ਕੇ ਬਹਿ ਜਾਂਦੇ ਆ, ਤਾਂ ਉਹ ਆਪਦੇ ਹੱਕ ਲਈ ਧਰਨਾ ਲਾਉਂਦੇ ਆ।
ਹੱਕ ਲਈ ਲਾਉਂਦੇ ਜੀ, ਹੱਕ ਲਈ।
ਕੀ ਲੱਗਦਾ ਵੀ ਜਿਹੜਾ ਜਿਹੜਾ ਨੁਕਸਾਨ ਹੋ ਗਿਆ, ਤੁਹਾਡੀਆਂ ਫਸਲਾਂ ਮਾਰੀਆਂ ਗਈਆਂ, ਤੁਹਾਨੂੰ ਇਹਦਾ ਮੁਆਵਜ਼ਾ ਮਿਲ ਜੂਗਾ?
ਮਿਲਿਆ ਨਹੀਂ ਜੀ, ਮਿਲਿਆ ਨਹੀਂ। ਪਿਛਲੀ ਵਾਰੀ ਜਿਹੜੇ ਜਿਹਦੀ ਫਸਲ ਨਹੀਂ ਮਰੀ ਉਹ ਲੈ ਗਏ, ਦੂਜੇ ਰਹਿ ਗਏ।
ਤੁਹਾਨੂੰ ਕਣਕਾਂ ਦਾ ਮੁਆਵਜ਼ਾ ਮਿਲਿਆ ਨਹੀਂ ਹਜੇ ਤੱਕ?
ਨਹੀਂ ਬਈ, ਨਹੀਂ ਮਿਲਿਆ।
ਨਹੀਂ, ਉਹ ਕਿਵੇਂ ਕਿੱਦਾਂ ਲੈ ਗਏ ਜਦੋਂ ਮਰੀ ਨਹੀਂ ਤੇ ਉਹ ਕਿਵੇਂ ਲੈ ਗਏ? ਮਾਨ ਸਾਹਿਬ ਤਾਂ ਕਹਿੰਦੇ ਸੀ ਜਿਹੜੇ ਚਹੇਤੇ ਆ ਉਹਨੂੰ ਨਹੀਂ ਦੇਵਾਂਗੇ, ਤੁਸੀਂ ਕਹਿੰਦੇ ਚਹੇਤਿਆਂ ਨੂੰ ਦੇਤੀ ਉਹਨਾਂ ਨੇ।
ਅੰਨੀ ਨੂੰ ਗੋਲਾ ਧੂਈ ਫਿਰਦਾ ਇੱਥੇ, ਕੋਈ ਨਹੀਂ ਹਾਂ।
ਕੋਈ ਫਿਰਦਾ? ਪਿਛਲੀਆਂ ਸਰਕਾਰਾਂ 'ਚ ਵੀ ਸੀਗਾ ਇਦਾਂ?
ਉਹ ਸਾਰਾ ਇਹੀ ਹਾਲ ਆ, ਬੁਰਾ ਹਾਲ ਆ। ਇੱਥੇ ਪਿਛਲੀ ਵਾਰੀ ਟੁੱਟਿਆ ਸੀਗਾ, ਇੱਥੇ ਡੇਰਾ ਪ੍ਰੇਮੀ ਬੰਨ ਕੇ ਗਏ ਆ ਤੇ ਇਹਨਾਂ ਦੇ ਸੱਤਿਆਨਾਸ਼ ਹੋਇਆ ਪਿਆ।
ਇਹਨਾਂ ਤੋਂ ਨਹੀਂ ਵੱਜਿਆ?
ਨਾ ਨਾ, ਡੇਰਾ ਪ੍ਰੇਮੀ ਬੰਨ ਗਿਆ ਸੀ ਤਾਂ ਹੁਣ ਵੀ ਉਹਨਾਂ ਨੂੰ ਕਿਹਾ ਵਾ ਆਓ ਬਈ, ਉਹ ਬੰਨ ਕੇ ਜਾਣਗੇ ਜੇ ਆਏ ਤਾਂ।
ਪ੍ਰਸ਼ਾਸਨ ਵਾਲਾ ਕੋਈ ਨਹੀਂ ਆਇਆ ਹਜੇ ਤੱਕ?
ਨਹੀਂ ਨਹੀਂ, ਕੋਈ ਨਹੀਂ। ਤੁਸੀਂ ਖੜੇ ਆ, ਦੇਖ ਲਓ ਇੱਥੇ ਕੌਣ ਆਇਆ।
ਅੱਛਾ।
ਨਾ, ਗੱਟੇ ਹੀ ਦੇ ਦੇਣ, ਇਕੱਲੇ ਗੱਟੇ ਦੇ ਦੇਣ ਤਾਂ ਇੱਥੇ ਗੱਟੇ ਭਰ ਕੇ ਰੱਖ ਲਈਏ।
ਨੂੰ ਤਿਆਰ ਹੈ ਅਸੀਂ, ਪੈਸੇ ਆਪਦੇ ਕੋਲੋਂ ਖਰਚਣ ਨੂੰ ਤਿਆਰ ਹੈ ਵੀ ਸਾਨੂੰ ਗੱਟੇ ਦੇ ਦੇਣ, ਜੀਸੀਬੀ ਅਸੀਂ ਆਪਦੀਆਂ ਲਿਆਉਂਦੇ ਆ, ਨਹੀਂ ਪ੍ਰਬੰਧ ਤਾਂ ਇਹਨਾਂ ਕੋਲੇ। ਇੱਥੋਂ ਤੱਕ ਸਾਡੀ ਗੱਟੇ ਦੇ ਦੇਣ ਜੇ ਹੱਥ ਖੜੇ ਕਰ ਦੇਣ ਯਾਰ ਵੀ ਅਸੀਂ ਬੰਨ ਲੈਂਦੇ ਹਾਂ, ਸਾਡੇ ਕੋਲੇ ਕੋਈ ਆਵੇ ਤਾਂ ਸਹੀ।
ਖਾਲੀ ਗੱਟੇ ਦੇਣ।
ਅਸੀਂ ਤਾਂ 3 ਵਜੇ ਤਾਂ ਹੀ ਖੜੇ ਹਾਂ।
ਨਗਰ ਬਹੁਤ ਵੱਡਾ ਨਗਰ ਹੁੰਦਾ, ਜੇ ਨਗਰ ਦੀ ਗੱਲ ਕਰੀਏ, ਨਗਰ ਜੇ ਆ ਜੇ ਤਾਂ ਇੱਕ ਪਾਸੇ ਬਹੁਤ ਕੁਝ ਕਰ ਸਕਦਾ, ਇਹ ਤਾਂ ਪਾੜ ਕੁਝ ਵੀ ਨਹੀਂਗਾ। ਤੁਸੀਂ ਨਗਰ 'ਚ ਆਵਾਜ਼ ਦੇ ਕੇ ਗੱਟੇ ਮੰਗਾ ਕੇ ਪਿੰਡ 'ਚ ਕੋਸ਼ਿਸ਼ ਨਹੀਂ
ਅਸੀਂ ਕੋਸ਼ਿਸ਼ ਕਰੀ ਜਾਂਦੇ ਜੀ। ਮੇਰਾ ਬੜੇ ਵਾਲੇ ਕੋਠੇ ਜੀ, ਪਿਛਲੇ ਸਾਲ ਜਿਹੜਾ ਜੋ ਕਣਕ ਦਾ ਮੁਆਵਜ਼ਾ ਆਉਣਾ ਸੀਗਾ 1% ਵੀ ਨਹੀਂ ਆਇਆ।
ਜੀ।
ਰਾਮਿਆਂ ਦੇ ਵਿੱਚ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਮੈਨੂੰ ਮੇਰੀ ਜ਼ਮੀਨ ਪੈਂਦੀ ਹੈ, ਆ ਮੇਰਾ ਵੱਡਾ ਭਾਈ ਹੈ, ਠੀਕ ਹੈ, ਉਹ ਵੀ ਨਹੀਂ ਮਿਲਿਆ ਕੁਝ ਵੀ। ਹੰਭ ਗਏ, ਧੱਕੇ ਖਾ ਕੇ ਕਿ ਦਫਾ ਕਰੋ ਯਾਰ, ਇਹਨਾਂ ਨੇ ਕੁਝ ਨਹੀਂ ਦੇਣਾ, ਆਪਣੇ ਪੱਲੇ ਨਹੀਂ ਪਾਉਣਾ, ਆਪਾਂ ਉਲਟਾ ਖਰਚਾ ਕਰੀਏ ਨੇ ਆਪਦੇ ਕੋਲੋਂ। ਹੁਣ ਇਹ ਜਿਹੜਾ ਟੁੱਟਿਆ, ਪਹਿਲਾਂ ਪਿੱਛੇ ਟੁੱਟ ਗਿਆ ਸੀ, ਉਹ ਨੱਕਾ ਬੰਨ ਲਿਆ ਸੀ, ਖੁੱਡ ਪੈ ਗਈ ਸੀ, ਆਹ ਵੀ ਖੱਡ ਪੈ ਗਈ ਸੀ, ਇਹ ਵੀ ਬੰਨ ਲਈ ਸੀ। ਜੇ ਕੋਈ ਪ੍ਰਬੰਧ ਹੁੰਦਾ ਕੋਲੇ ਇਹਨਾਂ ਬੰਦ ਆਪਣੇ ਰਾਮਿਆਂ ਦੇ ਉਹਨਾਂ ਕੋਲੇ ਤਾਂ ਇਹ ਵੱਜ ਸਕਦਾ ਸੀਗਾ, ਕਿਉਂਕਿ ਗੱਟੇ ਹੈ ਨਹੀਂ ਸੀ, ਬੰਦੇ ਥੋੜੇ ਸੀ। ਜਦੋਂ ਨੂੰ ਟੈਲੀਫੋਨ ਗਏ ਉਦੋਂ ਨੇ ਖਿੱਲਰ ਗਿਆ।
ਨਹੀਂ, ਰਾਮੇਆਣਾ ਤੁਸੀਂ ਕਹਿੰਦਾ, ਰਾਮੇਆਣਾ, ਕੋਟਲੀ, ਬਰੜੇ ਵਾਲੇ ਕੋਠੇ, ਨਾਈਆਂ ਵਾਲੇ ਕੋਠੇ, ਕੋਠੇ ਨਗਰ ਤਾਂ ਬਹੁਤ ਵੱਡਾ ਹੈ, ਇਹ ਤੁਹਾਡੇ ਲਈ ਤਾਂ ਕੁਝ ਵੀ ਨਹੀਂਗਾ।
ਸਾਡੇ ਵਾਸਤੇ ਅਸੀਂ ਆਣੇ ਇਸ ਮਾੜਾ ਮੋਟਾ ਸਾਨੂੰ ਕੋਈ ਵਿਊ ਤਾਂ ਦੇਣ ਨਾ ਵੀ ਅਸੀਂ।
ਨਹੀਂ ਦੇਣਾ ਕਿ ਨਹੀਂ?
ਮਹਿਕਮਾ ਦੇਵੇ ਸਾਨੂੰ ਕੁਛ ਨਾ ਕੁਛ ਤਾਂ ਦੱਸੇ ਵੀ ਅਸੀਂ।
ਨੁਕਸਾਨ ਤੁਹਾਡਾ ਹੋਈ ਜਾਂਦਾ, ਤੁਸੀਂ ਇੱਥੇ ਕਿਸਾਨ ਆਏ ਆ, ਸਾਰੇ ਇੱਕ ਦੂਜੇ ਨੂੰ ਵੇਖੀ ਜਾਂਦੇ, ਜੇ ਇੰਨੀ ਖੇਚਲ ਕਰਦੇ ਉਹਨੂੰ ਥੋੜਾ ਥੋੜਾ ਵੱਧ ਜਾਣਾ ਸੀ।
ਕਰੀ ਜਾਂਦੇ ਖੇਚਲ ਸਾਡੇ, ਹੁਣ ਅਸੀਂ ਵੀ ਇੱਥੇ ਰੁਕੇ ਹੋਏ ਆ, ਜਿਵੇਂ ਜਾਈ ਜਾਂਦੇ ਬੰਦੇ ਕਰੀ ਜਾਂਦੇ, ਕੋਈ ਗੱਟੇ ਦਾ ਪ੍ਰਬੰਧ ਕਰੀ ਜਾਂਦਾ ਹੈ, ਕਿਉਂਕਿ ਬਿਨਾਂ ਪੈਸੇ ਤੋਂ ਤਾਂ ਗੱਟਾ ਵੀ ਨਹੀਂ ਆਉਣਾ। ਘਰੋਂ ਗੱਟੇ ਕਿੰਨੇ ਕੁ ਲਿਆਵਾਂਗੇ ਅਸੀਂ? ਗੱਟਾ ਬਾਅਦ 10 ਗੱਟੇ ਲਿਆਵਾਂਗੇ, 20 ਗੱਟੇ ਹੋਣਗੇ ਜ਼ਿਮੀਂਦਾਰ ਦੇ ਘਰੇ।
ਇੱਥੇ ਇਸ ਟਾਈਮ ਘੱਟੋ ਘੱਟ ਨਾ ਬਾਲਾ ਦਾ 20 ਫੁੱਟ ਇਸ ਟਾਈਮ ਪਹਾੜ ਆ ਥੱਲੇ ਨੀਚੇ। ਹਾਂ, ਅੱਜ ਤੋਂ 15 ਸਾਲ ਸੂਆ ਟੁੱਟਾ ਹੀ ਮੇਰੇ ਖੇਤ ਦੇ ਵਿੱਚ ਤੇ 15 ਤੋਂ 18 ਫੁੱਟ ਥੱਲੇ ਪਾੜ ਸੀ। 3 ਦਿਨਾਂ ਦੇ ਵਿੱਚ ਜਾ ਕੇ ਵੱਜਿਆ ਸੀ। ਪਾਣੀ ਉਹਨਾਂ ਨੇ ਬੰਦ ਨਹੀਂ ਕੀਤਾ ਪ੍ਰਸ਼ਾਸਨ ਨੇ ਉਦੋਂ ਵੀ, ਤੇ ਹੋ ਸਕਦਾ ਐਤਕੀ ਵੀ ਨਾ ਬੰਦ ਕਰਨ। ਇਹ ਜੇ ਇਹ ਲਾਰੇ ਲਾਈ ਜਾਂਦੇ ਹੈਗੇ, ਇਹ ਕਹਿ ਰਹੇ ਨੇ ਪਾਣੀ ਅਸੀਂ ਵੀ ਬੰਦ ਕਰਤਾ, ਮੈਨੂੰ ਨਹੀਂ ਲੱਗਦਾ ਜੀ। ਆਹ ਇੰਨੇ ਬੰਦੇ ਖੜੇ ਆ ਰਾਮਿਆਂ ਦੇ।
ਤੂੰ 20 ਕਿੱਲੇ ਅੱਗੇ ਸੀ ਅਗਲਾ ਪਾੜ ਉਹ ਉੱਥੇ ਜਿਹੜਾ ਅੱਗੇ ਟੁੱਟਿਆ ਸੀਗਾ, 20 ਕਿੱਲੇ ਅੱਗੇ ਸੀਗਾ ਅੱਗੇ।
20 ਕਿੱਲੇ ਅੱਗੇ।
ਹਾਂ,
ਇਹ ਇੱਥੇ ਜੇ ਇੰਨੇ ਕੁ ਏਰੀਏ 'ਚ ਟੁੱਟਦਾ?
ਏਰੀਆ ਚ ਉਹ ਸੂਏ ਤੱਕ ਟੁੱਟਣ ਵਾਲਾ ਹੀ ਵੇਖ ਲਓ, ਕਿਤੇ ਹੈ ਤਾਂ ਹੈ ਨਹੀਂ ਕੁਝ ਵੀ।
ਰੋੜੀਕਪੂਰੇ ਤੋਂ ਲੈ ਕੇ ਜਿਹੜਾ ਰਾਮੇਆਣੇ ਤੱਕ ਉਹ ਬੁਰਾ ਹਾਲ ਹੈ,
ਬੁਰਾ ਹਾਲ ਟੁੱਟੂ ਟੁੱਟੂ ਹੀ ਕਰਦਾ, ਬੁਰਾ ਹਾਲ ਆ ਸਾਰਾ। ਜਾ ਕੇ ਤੁਸੀਂ ਮਾੜਾ ਜਿਹਾ ਵੇਖ ਜੋ, ਆਪ ਹੀ ਵੇਖੋਗੇ। ਹਾਂ, ਇਹ ਤਾਂ ਖਤਰੇ ਦਾ ਕੰਮ ਹੀ ਹੈ ਜਦੋਂ ਮਰਜ਼ੀ।
ਇਹ ਦਰਖਤ ਵੱਢ ਕੇ ਉੱਤੋਂ ਇਹਦੇ ਡਾਹਣੇ ਵੱਢ ਕੇ ਵਿੱਚ ਲੱਗਣਗੇ, ਫੇਰ ਗੱਟੇ ਖੜਨਗੇ। ਨਹੀਂ ਆਏ ਗੱਟੇ ਕਿਵੇਂ ਖੜ ਜਾਣਗੇ ਬਾਈ? ਇਹ ਚ ਬੰਦੇ ਆਉਣਗੇ, ਮੁਲਾਜ਼ਮ ਆਉਣਗੇ, ਉਹ ਦਰਖਤ ਵੱਢਣਗੇ, ਵਿੱਚ ਗੱਡੇ ਜਾਣਗੇ, ਸਾਈਡਾਂ ਤੇ ਰੱਖੇ ਜਾਣਗੇ, ਗੱਟੇ ਫੇਰ ਲੱਗਣਗੇ, ਫੇਰ ਇਹ ਖੜੂ। ਆਏ ਕਿਵੇਂ ਖੜ ਜੂਗਾ? ਲੈ ਗੱਟੇ ਸਿੱਟਾਂਗੇ ਤਾਂ ਬੰਦਾ ਵੀ ਨਹੀਂ ਖੜਨਾ ਵਿੱਚ ਤਾਂ। ਇਹਦੇ ਮਸ਼ੀਨ ਆਊਗੀ, ਉਹਦੇ ਸਹਾਰੇ ਨਾਲ ਇਹ ਚੀਜ਼ ਵੱਜੂਗੀ। ਉਹ ਵਿਚਾਰੇ 2-2.5 ਕਿੱਲੇ ਪੈਲੀ ਵਾਲਾ ਉਹ ਖੜਾ ਵਿਚਾਰਾ ਕਿਸਾਨ, ਜਿਹਦੀ 2-2.5 ਕਿੱਲੇ ਪੈਲੀ ਆਹ ਜਿਹਦੇ ਵਿੱਚ ਟੁੱਟਿਆ ਤੇ ਸਾਰਾ ਝੋਨਾ ਇਹ 10 ਦਿਨਾਂ ਚ ਗਲ ਜੂਗਾ। ਤੇ ਕੌਣ ਦੇਊਗਾ ਉਹਨੂੰ ਮੁਆਵਜ਼ਾ? ਪਿੰਡ ਵਾਲੇ ਦੇਣਗੇ ਕਿ ਸਰਕਾਰ ਦੇਊ? ਕੋਈ ਨਹੀਂ ਦਿੰਦਾਗਾ।
ਅਸੀਂ ਮੁਆਵਜ਼ਾ ਦੇ ਦਿੰਨੇ ਆ।
ਕੁਛ ਨਹੀਂ ਬਾਈ, ਦੁੱਕੀ ਨਹੀਂ ਮਿਲਣੀਗੀ। ਉਹ ਵਿਚਾਰਾ ਪਿੱਟ ਕੇ ਬਹਿ ਜੂਗਾ। ਉਹ ਤੜਕੇ ਦਾ 2 ਵਜੇ 2:30 ਵਜੇ ਸੂਆ ਟੁੱਟਿਆ ਪਿਆ, ਉਹ ਖੜਾ ਪਿੱਟੀ ਆ, ਦੋ ਗੱਟੇ ਭਰੀ ਬੈਠਾ, ਉਹ ਵੇਖ ਲਓ।
ਅੱਛਾ ਜੀ,
ਵਿਖਾਓ ਗੱਟੇ ਉਹ ਬਈ ਭਰੇ।
ਕੀ ਦੋ ਗੱਟਿਆਂ ਨਾਲ ਸੂਆ ਭਰ ਜੂ?
ਹਾਂ, ਦੱਸੋ ਕੀ ਕਰੂਗਾ? ਉਹਦੇ ਕੋਲੇ ਕਿਹੜਾ 100 ਗੱਟਾ ਪਿਆ ਘਰੇ? 2 ਕਿੱਲਿਆਂ ਦੇ ਵਿੱਚ 5 ਗੱਟੇ ਇਹਦੇ ਪਾਊਗਾ, 5 ਗੱਟੇ ਹੋਣਗੇ, 10 ਮੰਗ ਲੂ, 20 ਮੰਗ ਲੂਗਾ। ਇਹ 100 200 ਗੱਟੇ ਨਾਲ ਬਾਈ ਸੂਆ ਖੜੂਗਾ।
ਬਿਲਕੁਲ।
ਇਹ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਆ। ਤੇ ਸਰਕਾਰ ਇਹ ਜਦੋਂ ਪਹਿਲਾਂ ਕਹਿੰਦੇ ਸੀ ਵੀ ਐਮਐਲਏ ਨਹੀਂ ਬਣਦਾ ਜੈਤੋ ਹਲਕੇ 'ਚ, ਸਰਕਾਰ ਦੀ ਉਲਟ ਐਮਐਲਏ ਹੁੰਦਾ ਸੀ। ਯਾਰ ਕੀ ਸਰਕਾਰ ਦੇ ਵਿੱਚ ਐਮਐਲਏ ਯਾਰ ਮੋਲਕ ਸਿੰਘ, ਤੇ ਉਹਨੂੰ ਪਤਾ ਨਹੀਂ ਸੀ ਸੂਆ ਰੋੜੀ ਕਪੂਰ ਤੋਂ ਲੈ ਕੇ ਮੱਲਨ ਤੱਕ ਸਾਰਾ ਸੂਆ ਕੰਡਮਾ, ਤੇ ਉਹਨਾਂ ਫਰਜ਼ ਨਹੀਂ ਬਣਦਾ ਸੀ ਇਹ ਵੀ ਸੂਆ ਅਸੀਂ ਨਵਾਂ ਰਿਪੇਅਰ ਕਰਕੇ ਬਣਾਈਏ।
ਨਹੀਂ, ਜੇ ਗੱਲ ਕਰਕੇ ਰਾਮੇਆਣਾ ਪਿੰਡ ਵੀ ਸਿਆਸਤੀਆਂ ਦਾ, ਲੀਡਰਾਂ ਦਾ ਪਿੰਡ ਹੈ, ਇਹ ਵੀ ਮੰਨਿਆ ਜਾਂਦਾ।
ਬਾਈ ਜੀ, ਰਾਮਿਆਣਾ ਮੰਨਿਆ ਤਾਂ ਜਾਂਦਾ, ਇੱਕ ਬੰਦਾ ਕੀ ਕਰ ਦੂ? ਕਿੰਨੇ ਕੁ ਲੀਡਰ, ਜਦੋਂ ਸਰਕਾਰ ਨਹੀਂ ਸੁਣਦੀ ਉੱਤੇ, ਭਲਾ ਸਾਰਾ ਪਿੰਡ 10 ਪਿੰਡ ਉੱਠ ਕੇ ਜਾ ਵੜਨ। ਜੇ ਸਰਕਾਰ ਦਾ ਮਨ ਹੋਊਗਾ ਬਣਾਵਾਂਗੇ, ਪੈਸਾ ਦੇਣਗੇ ਫੇਰ ਹੀ ਬਣੂਗਾ। ਇਹ ਕਿਹੜਾ ਬਾਈ ਕੋਈ 10-20 ਹਜ਼ਾਰ ਨਾਲ ਜਾਂ ਕੋਈ 2 ਲੱਖ ਨਾਲ ਬਣ ਜੂਗਾ? ਕਰੋੜ ਰੁਪਈਏ ਦਾ ਪ੍ਰੋਜੈਕਟ ਆ, ਪਤਾ ਨਹੀਂ ਕਿੰਨੇ ਕਰੋੜ ਦਾ, ਆਪਾਂ ਨੂੰ ਤਾਂ ਪਤਾ ਨਹੀਂ ਇਸ ਗੱਲ ਦਾ, ਫੇਰ ਹੀ ਬਣੂਗਾ
ਜੀ।
ਤੇ ਪਰ ਮੈਨੂੰ ਲੱਗਦਾ ਨਹੀਂ ਵੀ ਉਹ ਕਿਸਾਨ ਨੂੰ ਕੁਝ ਮਿਲ ਜੂਗਾ ਵਿਚਾਰੇ 2-2.5 ਕਿੱਲੇ ਵਾਲੇ ਨੂੰ।
ਉਹ ਕੀ ਲੱਗਦਾ ਜਿਹੜਾ ਪਾੜ ਪੈ ਗਿਆ?
ਇਹ ਜੀ ਇੱਕ ਤਾਂ ਸਾਡੇ ਬੋਰ ਖਰਾਬ ਹੋ ਗਏ ਜੀ ਮੌਕੇ ਤੇ। ਇੱਕ 5-6 ਕਿੱਲੇ ਬਾਣ ਮੇਰਾ ਝੋਨਾ ਨਿਸਰਿਆ ਸੀਗਾ 26 126, ਉਹ ਸਾਰਾ ਖਤਮ ਹੀ ਹੋ ਗਿਆ ਸਮਝ, ਬਸ ਨਿਸਰਿਆ ਝੋਨਾ ਉੱਥੇ ਮੌਕੇ ਤੇ ਸੂਆ ਟੁੱਟ ਗਿਆ। ਉਹ ਸਾਡਾ ਕੁੱਲ ਵਾਣ ਇੱਥੇ ਡੁੱਬਦਾ 27 ਕਿੱਲੇ ਵਾਣ।
ਅੱਛਾ ਜੀ।
ਜਿਹੜਾ ਜਮਾ ਖਤਮ ਹੋਊਗਾ।
ਇਹ ਨੀਵਾਂ ਵਾਣ ਵੀ
ਇਹ 27 28 ਕਿੱਲੇ ਵਾਣ ਸਾਡਾ ਜਮਾ ਨੀਵਾਂ ਵੀ ਇਹਨੇ ਖਤਮ ਹੋ ਜਾਣਾ। ਤੇ 5 ਕਿੱਲੇ ਦਾ ਮੌਕੇ ਤੇ ਮੇਰਾ ਝੋਨਾ ਨਿਸਰਿਆ ਵੀ ਜਿਹੜਾ ਮਰ ਜੂਗਾ ਹੁਣ, ਜਮਾ ਨਹੀਂ ਰਹਿੰਦਾ।
ਜੀ।
ਅੱਛਾ।
ਤੇ ਨਾਲੇ ਹੋਣਗੇ ਸਾਡੇ ਬਈ ਬੋਰ ਖਰਾਬ ਆ ਜਿਹੜਾ ਮੌਕੇ ਤੇ ਮੁੱਢ ਚ ਆ ਬੋਰ ਜਿੱਥੇ ਸੂਆ ਟੁੱਟਿਆ, ਇਹ ਬੋਰ ਵੀ ਖਰਾਬ ਹੋਊਗਾ। ਮੱਛੀ ਬੋਰ ਆ, ਮੋਟਰ ਆ।
ਤੁਹਾਡਾ ਦਾ ਘਰ ਦਾ ਵਾਹਣ ਕਿੰਨਾ ਬਾਪੂ?
ਮੇਰਾ 5 ਕਿੱਲੇ ਵਾਹਣ ਆ ਜੀ ਘਰ ਦਾ।
5 ਕਿੱਲੇ ਆ।
ਹਾਂਜੀ।
ਤੇ ਹੁਣ ਕੀ ਲੱਗਦਾ ਵੀ ਜੇ ਸਰਕਾਰ ਤੁਹਾਨੂੰ ਮੁਆਵਜ਼ਾ ਦੇ ਦੂਗੀ ਜਿਹੜਾ ਫਸਲ ਮਰ ਗਈ ਤੁਹਾਡੀ?
ਵੀ ਜੇ ਮੰਗ ਤਾਂ ਉਸੇ ਨੇ ਕਰਦੇ ਆ ਵੀ ਸਾਨੂੰ ਮੁਆਵਜ਼ਾ ਦੇਵੇ। ਅਜੇ ਸਾਡੀ ਕਣਕ ਵੀ ਮਰ ਗਈ ਸੀ, 35 ਕਮਾਣੀ ਨਿਕਲੀ ਸੀ ਉਦੋਂ, ਉਸ ਦਾ ਹਜੇ ਲੋਕਾਂ ਨੂੰ ਤਾਂ ਮਿਲ ਗਿਆ ਮੁਆਵਜ਼ਾ, ਸਾਨੂੰ 1 ਰੁਪਿਆ ਵੀ ਨਹੀਂ ਆਇਆ ਜੀ। ਐਸੇ ਵਾਹਣ 'ਚ ਹੀ ਮਰ ਗਈ ਸੀ ਕਣਕ ਸਾਡੇ ਸਾਰੇ ਵਾਹਣਾਂ 'ਚ, ਤੇ ਸਾਡੀ 30 25 30 ਮਣ ਨਿਕਲੀ, ਲੋਕਾਂ ਦੀ 60 ਮਣ ਨਿਕਲੀ, ਉਹਨਾਂ ਨੂੰ 20 30 ਹਜ਼ਾਰ ਰੁਪਈਆ ਕਿੱਲਾ ਆ ਗਿਆ, 7000 ਕਿੱਲੇ ਦੇ ਹਿਸਾਬ ਨਾਲ, ਤੇ ਸਾਨੂੰ ਰੁਪਈਆ ਵੀ ਨਹੀਂ ਆਇਆ ਖਾਤੇ 'ਚ।
ਠੇਕੇ ਠੁੱਕੇ ਤੇ ਵੀ ਲਈ ਬੈਠੇ ਆ ਕੁਛ ਵਾਹਣ?
ਠੇਕੇ ਨਹੀਂ, ਮੇਰਾ ਘਰੂ ਵਾਹਣ ਆ ਜੀ 5 ਕਿੱਲੇ।
5 ਕਿੱਲੇ ਘਰੂ ਵਾਹਣ ਆ ਇੱਥੇ।
ਹੋਰ ਵਾਹਣ ਜਿਹੜੇ ਸਾਡੇ ਸਕਿਆਂ ਸਕੇਲਿਆਂ ਦੇ ਆ, ਮੇਰੇ ਤਾਏ ਚਾਚੇ ਕੇ, ਉਹ ਵਾਹਣ ਠੇਕੇ ਤੇ ਹੀ ਆ ਸਾਰੇ ਹੋਰ ਬੰਦਿਆਂ ਕੋਲ।
ਜਦੋਂ ਸੂਆ ਟੁੱਟਦਾ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਸੂਆ?
ਮੈਂ ਜੀ ਉਦੋਂ ਮੌਕੇ ਤੇ ਸਰਕਾਰ ਤੇ ਗਿਆ ਸੀ 12:30 ਵਜੇ, ਮੈਂ 1:15 ਵਜੇ ਇੱਥੇ ਆ ਪਹੁੰਚਿਆ ਤੇ ਮੇਰੇ ਆਉਂਦੇ ਨੂੰ ਮਾੜਾ ਮਾੜਾ ਲੀਕ ਸੀ। ਮੈਂ ਬੰਦੇ ਉਹਦੇ ਸੱਦ ਲਏ, ਲੇਬਰ ਵੀ ਸੱਦੀ ਆ, ਮੌਕੇ ਤੇ ਠੇਕੇ ਵਾਲੇ ਬੰਦੇ ਵੀ ਨਾਲ ਸੱਦ ਲਏ। ਅਸੀਂ ਜ਼ੋਰ ਲਾਇਆ, ਸਾਥੋਂ ਵੱਜਿਆ ਨਹੀਂ ਪਾਣੀ ਤੇ ਮੌਕੇ ਤੇ ਸੂਆ ਟੁੱਟ ਗਿਆ ਸਾਡੇ ਕੋਲ 20 ਕੇ 1:15 ਵਜੇ,
20 ਟੁੱਟ
ਅੱਛਾ ਜੀ।
1:15 ਦਾ ਟਾਈਮ ਸੀ। ਮੈਂ ਮੌਕੇ ਤੇ ਪਿੰਡ ਵਾਸੀ ਬਾਅਦ ਚ ਆਇਆ ਜੀ।
ਪਿੰਡ ਵਾਸੀ ਇਕੱਠੇ ਹੋ ਗਏ ਸੀ ਸਾਰੇ? ਹਾਂ।
ਲੇਬਰ ਮੌਕੇ ਤੇ ਸੀਗੀ, ਨਾਲ ਸ਼ਰਮਾ ਜਿਹੜਾ ਮੌਕੇ ਦਾ ਮੇਟ ਆ ਉਹ ਸੀ, ਲੇਬਰ ਸੀ, ਅਸੀਂ ਆਪਦੇ ਬੰਦੇ ਠੇਕੇ ਵਾਲੇ ਸਣੇ ਮੇਰੇ ਸਮੇਤ ਅਸੀਂ ਸੀ। ਮੌਕੇ ਤੇ ਸੂਆ ਟੁੱਟਦੇ ਸਮੇਂ ਮੈਂ ਆਪ ਕੱਲਾ ਆ ਗਿਆ ਸੀ ਵੀ ਮੈਨੂੰ ਪਤਾ ਲੱਗਿਆ ਇਹ ਗੱਲ ਦਾ। ਮੌਕੇ ਤੇ ਵਾਹਣ ਮੇਰਾ 5 ਕਿੱਲੇ ਆ, ਮੇਰਾ 126 ਝੋਨਾ ਲੱਗਿਆ ਤੇ ਮੈਂ ਮੌਕੇ ਤੇ ਪਹੁੰਚ ਗਿਆ ਸੀ ਸੂਆ ਟੁੱਟਦੇ ਚ, ਤੇ ਸੂਆ ਤਾਂ ਵੱਜਿਆ ਨਹੀਂ।
ਅੱਛਾ।
ਇਹ ਗੱਲ ਹਾਲਾਤ ਹੋਇਆ
ਜੀ। ਸਾਲ ਦੇ ਵਿੱਚ ਕਿੰਨੇ ਕੁ ਵਾਰੀ ਟੁੱਟ ਗਿਆ ਇਹ?
ਸਾਲ ਦੇ ਵਿੱਚ ਜੀ ਸੂਆ ਤਾਂ ਪਹਿਲੀ ਵਾਰ ਟੁੱਟਿਆ, ਪਰ ਸਾਨੂੰ 10-15 ਸਾਲ ਤੋਂ ਕਹਿੰਦਿਆਂ ਨੂੰ ਇਹ ਆ ਗਏ ਵੀ ਦਰਖਤਾਂ ਦੀ ਆਫਤ ਦੇ ਨਾਲ ਸਾਡਾ ਸੂਆ ਸਾਰਾ ਬੈਠਾ, ਜੈਤੋ ਵਾਲੇ ਪੁਲ ਤੋਂ ਲਾ ਕੇ ਸਾਡੇ ਮੰਨ ਕੇ ਚੱਲ ਗਾਂਹ ਵਾਲੀ ਕੱਸੀ ਵਾਲੇ ਪੁਲ ਤੱਕ, ਝਾਲ ਪੁਲ ਤਾਈਂ ਸੂਆ ਖਤਮ ਹੀ ਆ ਜੀ। ਵੀ ਇਹਨੂੰ ਸੂਏ ਨੂੰ ਦੁਬਾਰਾ ਬਣਾਇਆ ਜਾਵੇ ਲੇਬਰ ਲਾ ਕੇ, ਪਰ ਸਰਕਾਰ ਨੇ ਕੋਈ ਸੁਣਵਾਈ ਨਹੀਂ ਕਰਾਈ ਤੇ ਸਾਡਾ ਸੂਆ ਖਤਮ ਆ, ਕਦੋਂ ਵੀ ਟੁੱਟ ਸਕਦਾ। ਟੁੱਟਿਆ ਇਹ ਪਹਿਲੀ ਵਾਰ ਆ ਸਾਡੇ ਵਾਲੇ ਪਾਸੇ।
ਨਹੀਂ, ਇੱਥੋਂ ਪਹਿਲੀ ਵਾਰੀ ਟੁੱਟਿਆ?
ਇੱਥੋਂ ਪਹਿਲੀ ਵਾਰੀ ਟੁੱਟਿਆ ਜੀ।
ਪਹਿਲਾਂ ਤਾਂ ਕਿੰਨੇ ਵਾਰੀ ਟੁੱਟਿਆ ਤੁਹਾਡਾ ਸੂਆ?
ਪਹਿਲਾਂ ਇਸ ਪਾਸੇ ਪਹਿਲੀ ਵਾਰੀ ਟੁੱਟਿਆ ਜੀ। ਮੈਂ ਅਸੀਂ ਝੂਠ ਮਾਰਦਾ ਨਹੀਂ, ਮੈਂ ਨਾ ਝੂਠ ਮਾਰਿਆ।
ਜੀ।
ਪਹਿਲੀ ਵਾਰੀ ਟੁੱਟਿਆ ਸਾਡੇ, ਅਸੀਂ ਨਿਗਾਹ ਰੱਖਦੇ ਹਾਂ ਪਹਿਲਾਂ ਤੋਂ ਲਾ ਕੇ।
ਜੀ, ਨਹੀਂ।
ਹੁਣ ਮੈਂ ਦਿਨ ਦੇ ਵਿੱਚ 5-6 ਗੇੜੇ ਲਾਉਂਦਾ ਰਹਿਣਾ ਵੀ ਫਸਲ ਦਾ ਕਰੇ ਆਉਣਾ ਹੀ ਪੈਂਦਾ ਜੀ ਜ਼ਿਮੀਂਦਾਰ ਨੂੰ। ਪਰ
ਨਹੀਂ, ਪਿੰਡ ਵਾਸੀ ਕਹਿ ਰਹੇ ਆ ਵੀ ਸੂਆ ਜਿਹੜਾ ਪਹਿਲਾਂ ਜਿਹੜਾ ਪੁਲ ਤੋਂ ਗਾਂਹ ਉਹ ਪਹਿਲਾਂ ਵੀ ਟੁੱਟਿਆ ਹੋਇਆ ਹੈਗਾ।
ਪਹਿਲਾਂ ਪਿਛਲੇ ਪਾਸੇ ਟੁੱਟਿਆ ਸੀ, ਜਦੋਂ ਕੋਟਰੀ ਵਾਲੇ ਪੁਲ ਦੇ ਮਗਰਲੇ ਪਾਸੇ ਉੱਥੇ ਟੁੱਟ ਗਿਆ ਸੀਗਾ।
ਅੱਛਾ ਜੀ।
ਪਹਿਲੋਂ ਕਈ ਸਾਲ ਪਹਿਲਾਂ ਟੁੱਟਿਆ ਸੀ।
ਅੱਛਾ ਜੀ।
ਤੇ ਐਤਕੀ ਹੁਣ ਐਤਕੀ ਵਾਲੇ ਸੀਜ਼ਨ 'ਚ ਸਾਡੇ ਇੱਥੇ ਟੁੱਟਿਆ ਪਹਿਲੀ ਵਾਰ।
ਅੱਛਾ ਜੀ।
ਐਤਕੀ ਸੀਜ਼ਨ ਦੇ 2024 'ਚ।
ਅੱਛਾ ਜੀ।
ਐਤਕੀ ਪਹਿਲੀ ਵਾਰ ਇੱਥੇ ਟੁੱਟਿਆ।
ਪਿਛਲੇ ਸੀਜ਼ਨ ਵੀ ਟੁੱਟਿਆ ਸੀ ਉੱਥੇ?
ਪਿਛਲੇ ਸੀਜ਼ਨ ਪਿੱਛੇ ਵਾਲੇ ਟੁੱਟਿਆ ਸੀ।
ਅੱਛਾ ਜੀ।
ਉੱਥੇ ਜਿੱਥੇ ਆਪਣੇ ਗਿੱਲਾਂ ਦਾ ਛੈਣੀ ਵਾਲੇ ਵੱਜਦੇ ਜਿਹੜੇ, ਉਹਨਾਂ ਦੇ ਮੱਥੇ ਟੁੱਟ ਗਿਆ ਸੀ ਪਾਣੀ।
ਅੱਛਾ ਜੀ।
ਤੇ ਉਹ ਵੀ ਫਿਰ ਵੱਜ ਗਿਆ ਉਦੋਂ।
ਅੱਛਾ ਜੀ।
ਮੰਗ ਉਹਨਾਂ ਨੇ ਬਹੁਤ ਚਿਰ ਦੀ ਕਰੀ ਆ ਕਿ ਸਾਡਾ ਸੂਆ ਨਵਾਂ ਦੁਬਾਰਾ ਤੋਂ ਬਣਨਾ ਚਾਹੀਦਾ, ਪਰ ਸਰਕਾਰ ਨੇ ਸੁਣਵਾਈ ਨਹੀਂ ਕਰੀ।
ਜੀ।
ਬਾਪੂ, ਜਿਵੇਂ ਤੁਸੀਂ ਦੋ ਕੁ ਗੱਟੇ ਰੱਖੀ ਬੈਠੇ ਆ, ਇਹ ਦੋ ਗੱਟਿਆਂ ਨਾਲ ਸੂਆ ਵੱਜੂ ਐਡਾ ਵੱਡਾ ਪਾੜ?
ਨਹੀਂ ਜੀ, ਗੱਟੇ ਸਾਡੇ ਆਹ ਵੇ ਹੁਣ ਲਿਆ ਕੇ ਰੱਖੇ ਪਏ ਆ ਮੌਕੇ ਤੇ, ਅਸੀਂ ਫੱਟੇ ਵੀ ਆਵੇ ਲਿਆ ਕੇ ਰੱਖੀ ਪਏ ਆ, ਫੱਟਿਆਂ ਨਾਲ ਵੀ ਬੰਨਦੇ ਸੀ, ਸਾਡਾ ਫੌ ਹੀ ਨਹੀਂ ਪਿਆ। ਹੁਣ ਮੌਕੇ ਤੇ ਹੋ ਸਕਦਾ ਜੇਸੀਬੀ ਮੰਗਾਉਣੀ ਪਵੇ ਤਾਂ ਵੱਜੇ ਸੂਆ, ਵੱਜਣਾ ਨਹੀਂ।
ਜੇਸੀ ਮਸ਼ੀਨ ਆਊ ਕਿਹੜੇ ਪਾਸੇ ਦੀ? ਚਾਰੇ ਪਾਸੇ ਪਾਣੀ ਪਾਣੀ ਹੋ ਗਿਆ।
ਇੱਧਰਲੇ ਪਾਸੇ ਆ ਜੂਗੀ ਜੀ। ਇੱਧਰਲੇ ਪਾਸੇ ਆ ਕੇ ਭਾਵੇਂ ਕਿਸੇ ਜਾਬਤੇ ਨਾ ਆਵੇ, ਜੇ ਇੱਧਰ ਆਈ ਤਾਂ ਇੱਧਰ ਤਾਂ ਆ ਹੀ ਨਹੀਂ ਸਕਦੀ, ਹੁਣ ਪਤਾ ਹੀ ਆ। ਸੂਆ ਜੇ ਜਮਾ ਪਾਣੀ ਬੰਦ ਹੋਊਗਾ ਜੀ ਫੇਰ ਵੱਜੂਗਾ, ਨਹੀਂ ਵੱਜਣਾ ਨਹੀਂ।
ਜਿਹੜੀ ਵਾਹਨ ਦੇ ਵਿੱਚ ਹੁਣ ਬਰੇਤੀ ਚਲੀ ਗਈ, ਉਹ ਕਿੰਨੇ ਤੁਹਾਡੇ ਹਿਸਾਬ ਨਾਲ ਕਿੰਨੇ ਕੁ ਏਕੜ ਵਾਹਨ 'ਚ ਚਲੀ ਗਈ ਹੋਊ?
ਹਾਂਜੀ,
ਜਿਵੇਂ 10 ਕਿੱਲਿਆਂ 'ਚ, 5 ਕਿੱਲਿਆਂ 'ਚ, 20 ਕਿੱਲਿਆਂ 'ਚ, ਕਿੰਨੇ ਕਿੱਲਿਆਂ 'ਚ ਚਲੀ ਗਈ ਹੋਊ?
ਜੀ ਮੌਕੇ ਤੇ ਮੰਨ ਕੇ ਚੱਲ 4 ਤੇ 4 8 ਕਿੱਲੇ ਵਾਹਣ ਤਾਂ ਸਾਡਾ ਜੋ ਵੀ ਆ ਦੋ ਪੱਖੇ ਜੇ ਪੈਂਦੇ ਆ, ਤੇ 2 8 ਕਿੱਲਿਆਂ ਵਾਹਣ 'ਚ ਤਾਂ ਬਰੇਤੀ ਪਊਗੀ ਪਊਗੀ।
ਪਊਗੀ ਫੁੱਲ।
ਹਾਂ ਇਹਨਾਂ ਵਾਹਣ 'ਚ ਤਾਂ ਪਊਗੀ ਪਊਗੀ।
ਜੀ,
4 4.5 ਕਿੱਲੇ ਮੇਰਾ ਹੋਊਗਾ, 5 ਕਿੱਲੇ ਜੀ, ਤੇ 3 ਕਿੱਲੇ ਵਾਹਣ ਆ ਸਾਡੇ ਬੰਦਾ ਦੂਜਿਆਂ ਦਾ, 8 ਕਿੱਲੇ ਵਾਹਣ 'ਚ ਤਾਂ ਬਰੇਤੀ ਮੌਕੇ ਤੇ ਪੈਣੀ ਹੈ ਜੀ। ਤੇ ਜਿਹੜੀ ਸਾਨੂੰ ਦੁਬਾਰਾ ਰਿਪੇਅਰ ਕਰਨਾ ਹੀ ਪਊਗਾ ਵਾਹਣ।
ਕੀ ਮੰਗ ਕਰਦੇ ਹੁਣ ਸਰਕਾਰ ਤੋਂ ਤੁਸੀਂ?
ਮੰਗ ਤਾਂ ਅਸੀਂ ਕਰਦੇ ਵੀ ਸਾਡਾ ਤਾਂ ਝੋਨਾ ਮੰਨ ਕੇ ਚੱਲ ਅੱਜ ਇਹ 90 ਮਣ ਕਿੱਲੇ ਵਾਲਾ ਝੋਨਾ ਸੀਗਾ 126, ਪਰ ਮੇਰਾ ਤੁਲਿਆ 85 ਮਣ ਦੇ ਹਿਸਾਬ ਨਾਲ ਜੀ। ਐ ਕਿ ਇਹ ਚੰਗਾ ਝੋਨਾ 90 ਮਣ ਦੀ ਔਸਤ ਸੀਗਾ
ਜੀ।
ਤੇ ਸਰਕਾਰ ਹੁਣ ਜਿਹੜਾ ਮੁਆਵਜ਼ਾ ਦੇਊਗੀ ਲਾਵਾਂਗੇ ਜੀ ਫਿਰ।
ਜਈ ਸਾਹਿਬ ਪਹੁੰਚ ਗਏ ਨੇ ਮੌਕਾ ਵੇਖਣ ਤੇ ਪੂਰੀ ਜਾਣਕਾਰੀ ਲਵਾਂਗੇ। ਜਈ ਸਾਹਿਬ ਤੋਂ ਵੀ ਪੁੱਛਦੇ ਹਾਂ। ਜਈ ਸਾਹਿਬ, ਕਿਵੇਂ ਦੇਖੋਗੇ ਜਿਹੜਾ ਹੁਣ ਐਡਾ ਵੱਡਾ ਪਾੜ ਪੈ ਗਿਆ ਹੈ?
ਇਹ ਜੀ ਰਾਤ ਪਾਣੀ ਵੱਧ ਗਿਆ, ਡਿਮਾਂਡ ਘਟਣ ਕਾਰਨ ਇੱਕਦਮ, ਤੇ ਸਵੇਰ ਦੇ ਉਹਨਾਂ ਨੂੰ ਬਹੁਤ ਕੋਸ਼ਿਸ਼ ਕੀਤੀ, ਵੈਸੇ ਵੀ ਹੈੱਡ ਤੋਂ ਸੁਬਾਹ ਤਾਂ ਘਟਾਤਾ ਸੀਗਾ ਸੁਬਾਹ ਹੀ, ਪਰ ਫਿਰ ਇੱਥੇ ਖੁੱਡ ਹੋਣ ਕਰਕੇ ਖੁੱਡ ਦੇ ਵਿੱਚ ਦੀ ਪਾਣੀ ਨਿਕਲ ਗਿਆ। ਜਿਨ੍ਹਾਂ ਨੂੰ ਬੰਦੇ ਮੌਕੇ ਤੇ ਸੀਗੇ ਵੀ ਬੰਦਿਆਂ ਨੇ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਨਿਕਲ ਗਿਆ, ਖੇਤ ਨੀਵੇਂ ਜ਼ਿਆਦਾ ਹੋਣ ਕਰਕੇ ਤੇ ਉਹ ਸੂਏ ਵਿੱਚ ਪਾੜ ਪੈ ਗਿਆ।
ਮੰਨ ਲਾ ਵੀ 2-2.5 ਘੰਟਿਆਂ ਦਾ ਜਾਣੀ ਕਿ ਸਮਾਂ ਹੋ ਗਿਆ ਤੁਹਾਡਾ, ਅਜੇ ਤੱਕ ਕੋਈ ਅਧਿਕਾਰੀ ਨਹੀਂ ਪਹੁੰਚਿਆ, ਸਿਰਫ ਇੱਕ ਤੁਸੀਂ ਹੈ।
ਮੈਂ ਤੁਹਾਨੂੰ ਦੱਸ ਰਿਹਾ ਨਾ, ਅਧਿਕਾਰੀ ਤਾਂ ਸੀਗੇ ਇੱਥੇ ਜਦੋਂ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਅਧਿਕਾਰੀ ਹੀ ਸੀਗੇ ਨਾ ਉਦੋਂ ਤਾਂ ਸਾਡੇ ਬੰਦੇ
ਫਿਰ ਇਹਨੂੰ ਰੋਕਿਆ ਕਿਉਂ ਨਹੀਂ ਜਾ ਰਿਹਾ ਜੇ ਪ੍ਰਬੰਧ ਕਿਉਂ ਨਹੀਂ ਕੀਤਾ ਰੋਕਣ ਦਾ?
ਨਹੀਂ, ਉਹ ਰੋਕਣ ਦਾ ਹੁਣ ਇਹ ਹੈ ਵੀ ਹੁਣ ਇਹਦੇ ਵਿੱਚ ਕੋਈ ਵੀ ਪ੍ਰਬੰਧ ਕਰਨਾ ਹੈ ਪਾਣੀ ਬੰਦ ਹੋਏ ਤੋਂ ਬਾਅਦ ਹੋ, ਪਹਿਲਾਂ ਅਸੀਂ ਬੰਦ ਕਰਨ ਦਾ ਪ੍ਰਬੰਧ ਕਰ ਰਹੇ ਹਾਂ ਪਾਣੀ।
ਜਿਹੜਾ ਮੌਕੇ ਤੇ ਕਿਸਾਨ ਹੈ ਜਿਹੜਾ ਜੀ, ਉਹ ਕਹਿੰਦਾ ਵੀ ਅਸੀਂ ਆਪ ਆਪਦੇ ਜਿਹੜੇ ਮਜ਼ਦੂਰ ਲਾ ਕੇ ਇਹਨੂੰ ਬੰਨਣ ਦੀ ਕੋਸ਼ਿਸ਼ ਕੀਤੀ ਆ। ਮੈਂ ਕਹਿੰਦਾ ਵੀ ਇਹ ਹਰ ਰੋਜ਼ ਵਾਂਗੂ ਡੇਲੀ ਕਹਿੰਦਾ ਇੱਥੇ ਗੇੜਾ ਮਾਰਦਾ ਸੀਗਾ, ਕਹਿੰਦਾ ਮੈਂ ਸਰਕਾਰ ਕੋਲੇ ਕਾਫੀ ਜਿਹੜੀਆਂ ਐਪਲੀਕੇਸ਼ਨਾਂ ਵੀ ਦਿੱਤੀਆਂ ਕਹਿੰਦਾ, ਪਰ ਕਹਿੰਦਾ ਵੀ ਕੋਈ ਮੇਰੀ ਸੁਣਵਾਈ ਨਹੀਂ ਹੋਈਗੀ। ਅਸੀਂ ਕਹਿ ਵੀ ਚੁੱਕੇ ਹਾਂ ਵੀ ਜਿਹੜੇ ਦਰਖਤਾਂ ਕਰਕੇ ਸੂਆ ਜਿਹੜਾ ਵੀ ਸੂਏ ਦੀ ਜਿਹੜੀ ਪਲੜੀ ਆ ਉਹ ਨਰਮ ਹੋ ਚੁੱਕੀ ਆ, ਤਾਂ ਫਿਰ ਵੀ ਸਾਡੀ ਇੱਕ ਵੀ ਸੁਣੀ ਨਹੀਂ ਗਈਗੀ।
ਦੇਖੋ ਜੀ, ਦਰਖਤ ਤਾਂ ਬਹੁਤ ਪੁਰਾਣੇ ਪਹਿਲਾਂ ਦੇ ਲੱਗੇ ਹੋਏ ਆ ਇੱਥੇ ਤੇ ਇਹ ਜੰਗਲਾਤ ਵਿਭਾਗ ਦੇ ਅੰਡਰ ਆਉਂਦੇ ਆ ਇਹ ਦਰਖਤ।
ਜੀ, ਜੀ
ਇਹ ਸੂਆ ਜਦੋਂ ਬਣਿਆ, ਸੂਏ ਦੀ ਲਾਈਨਿੰਗ ਵੀ 1970 ਦੇ ਲਾਗੇ ਦਾਗੇ ਹੋਈ ਵੀ ਹੈ ਤੇ ਇਸ ਤੋਂ ਬਾਅਦ ਜੰਗਲਾਤ ਹੋਣ ਕਰਕੇ ਇਹਦੇ ਵਿੱਚ ਜੜ੍ਹਾਂ ਸਾਰੀਆਂ ਜਿਹੜੀਆਂ ਸਾਰੀਆਂ ਲਾਈਨਿੰਗ ਦੇ ਆਸੇ-ਪਾਸੇ ਪੂਰੀ ਤਰ੍ਹਾਂ ਘੇਰਿਆ ਹੋਇਆ ਜੜ੍ਹਾਂ ਨੇ, ਉਹਦਾ ਜੜ੍ਹਾਂ ਵਿੱਚ ਦੀ ਵੀ ਪਾਣੀ ਰਿਸਣ ਦੀ ਪ੍ਰੋਬਲਮ ਰਹਿੰਦੀ ਹੈ।
ਜੀ।
ਕਿਸਾਨ ਕਹਿ ਰਿਹਾ ਜੇ ਮਹਿਕਮੇ ਤੋਂ ਨਹੀਂ ਵੱਜਦਾ, ਮਹਿਕਮੇ ਦੇ ਹੱਥ ਖੜੇ ਆ ਤੇ ਅਸੀਂ ਆਪ ਬੰਨ ਲੈਂਦੇ ਆ, ਸਾਨੂੰ ਗੱਟਿਆਂ ਦਾ ਪ੍ਰਬੰਧ ਕਰਾ ਦੇਣਾ।
ਨਹੀਂ, ਇਹ ਪਾਣੀ ਬੰਦ ਕੀਤੇ ਤੋਂ ਵੱਜਿਆ ਜਾਊਗਾ।
ਨਹੀਂ, ਕਿਸਾਨ ਕਹਿ ਰਿਹਾ ਜੇ ਅਸੀਂ ਬੰਨ ਲੈਂਦੇ ਹਾਂ, ਸਾਨੂੰ ਗੱਟਿਆਂ ਦਾ ਪ੍ਰਬੰਧ ਕਰਾ ਕੇ ਦਿਓ, ਨਗਰ ਬਥੇਰਾ ਅਸੀਂ ਬੰਨ ਲਾਂਗੇ।
ਨਹੀਂ, ਗੱਟੇ ਤਾਂ ਅਸੀਂ ਜਿਹੜੇ ਆ ਪਿੱਛੇ ਅਸੀਂ ਤਾਂ ਲਗਾਤਾਰ ਮੇਨਟੇਨੈਂਸ ਕਰਦੇ ਹੀ ਰਹਿੰਦੇ ਹਾਂ, ਗੱਟੇ ਤਾਂ ਲੱਗਦੇ ਹੀ ਰਹਿੰਦੇ ਸਾਡੇ।
ਤੁਸੀਂ ਗੱਟਿਆਂ ਦਾ ਪ੍ਰਬੰਧ ਕਰਾ ਦਿਓ। ਉਹ ਹੁਣ ਕਹਿ ਰਹੇ ਆ ਕਿਸਾਨ ਵੀ ਸਾਨੂੰ ਗੱਟੇ ਮੰਗਾ ਕੇ ਦਿਓ। ਜਦੋਂ ਤੁਸੀਂ ਪਾਣੀ ਬੰਦ ਕਰਾਓਗੇ ਉਦੋਂ ਤਾਂ ਬੜੀ ਏਕੜ 'ਚ ਪਾਣੀ ਭਰ ਜੂਗਾ।
ਨਹੀਂ, ਪਾਣੀ ਬੰਦ ਹੋਏ ਤੋਂ ਬਾਅਦ ਹੀ ਗੱਟੇ ਖੜਨਗੇ। ਇੱਥੇ ਦਰਖਤ ਵੀ ਸਿੱਟਣ ਦੀ ਕੋਸ਼ਿਸ਼ ਕੀਤੀ, ਦਰਖਤ ਰੱਖ ਕੇ ਵੀ ਰੋਕਿਆ ਗਿਆ, ਇਹ ਬਹੁਤ ਰੋਕਿਆ ਗਿਆ, ਪਰ ਪਾਣੀ ਦੇ ਵਹਾਅ ਦੇ ਵਿੱਚ ਨਹੀਂ ਖੜਦਾ ਫਿਰ।
ਨਹੀਂ, ਅੱਜ ਜਾਣੀ ਕਿ ਕਿੰਨੇ ਘੰਟੇ ਤੱਕ ਜਿਹੜਾ ਪਾਣੀ ਹੈ ਬੰਦ ਹੋ ਜੂ?
ਪਾਣੀ ਇਹ ਰਾਤ ਨੂੰ ਬੰਦ ਹੋਊਗਾ, ਕਿਉਂਕਿ ਹੈੱਡ ਤੋਂ ਪਾਣੀ ਜਦੋਂ ਬੰਦ ਹੋਇਆ, ਪਹਿਲਾਂ ਨਹਿਰ ਘਟਾਉਣੀ ਪੈਂਦੀ ਹੈ। ਜੇ ਨਹਿਰ ਨਾ ਘਟਾਈ ਤਾਂ ਫਿਰ ਬਾਕੀ ਰਜਵਾਹਿਆਂ ਨੂੰ ਖਤਰਾ ਹੁੰਦਾ, ਬਾਕੀ ਨਹਿਰ ਨੂੰ ਵੀ ਖਤਰਾ ਹੁੰਦਾ, ਮੇਨ ਬ੍ਰਾਂਚ ਹੈ ਜਿਹਦੇ ਨਾਲ ਵੀ ਇੱਥੇ ਹੁਣ ਇੱਕ ਥਾਂ ਤੇ ਨੁਕਸਾਨ ਹੋਇਆ, ਫਿਰ ਕਈ ਥਾਵਾਂ ਤੇ ਨੁਕਸਾਨ ਹੋ ਸਕਦਾ। ਉਸ ਦੇ ਲਈ ਪਿੱਛੋਂ ਇੱਕ ਤਰ੍ਹਾਂ ਨਾਲ ਨਰਵਸ ਸਿਸਟਮ ਵਾਂਗੂ ਹੈ, ਪਿੱਛੋਂ ਤੋਂ ਘਟਾਉਣਾ ਸ਼ੁਰੂ ਕਰਦੇ ਆ, ਫਿਰ ਅੱਗੇ ਜਾ ਕੇ ਘੱਟ ਆਊਗਾ। ਹੁਣ ਇਹਦੇ ਹੈੱਡ ਤੋਂ ਇਹ ਘਟ ਰਿਹਾ। ਇਹ ਤਕਰੀਬਨ ਰਾਤ ਨੂੰ ਆਪਾਂ 10-11 ਵਜੇ ਤੱਕ ਵੇਖਾਂਗੇ ਤੇ ਇੱਥੇ ਪਾਣੀ ਘਟ ਜੂ।
10-11 ਘੰਟੇ। ਟਾਈਮ ਕਿੰਨਾ ਹੋ ਗਿਆ ਹੁਣ ਜੀ ਸਾਹਿਬ?
ਟਾਈਮ 5 ਵੱਜ ਗਏ।
5 ਵੱਜ ਗਏ। ਇੰਨਾ ਸਮਾਂ ਬਹੁਤ ਆ, ਉਦੋਂ ਕਿਸਾਨ ਦਾ ਨੁਕਸਾਨ ਹੀ ਬਹੁਤ ਹੋ ਜਾਊਗਾ।
ਦੇਖੋ ਸਰ, ਇਹਦਾ ਤਾਂ ਜਿਹੜਾ ਪ੍ਰੋਸੀਜਰ ਆ ਉਹ ਤਾਂ ਫਿਰ ਇਹੀ ਹੋਊਗਾ ਨਾ।
ਕਿਸਾਨ ਤਾਂ ਪਹਿਲਾਂ ਮਾਰਿਆ ਪਿਆ। ਮੇਰੀ ਗੱਲ ਸੁਣੋ, ਕਿਸਾਨ ਨੂੰ ਤਾਂ ਪਹਿਲਾਂ ਗੜੇਮਾਰੀ ਦਾ ਮੁਆਵਜ਼ਾ ਨਹੀਂ ਮਿਲਿਆ ਅਜੇ ਤੱਕ, ਆ ਦੂਜੀ ਮਾਰ ਉੱਤੇ ਹੋਰ ਪੈਗੀ ਕਿਸਾਨ ਨੂੰ। ਕੀ ਮੁਆਵਜ਼ਾ ਨਹੀਂ, ਕੀ ਮੁਆਵਜ਼ਾ ਮਿਲੂਗਾ? ਸਰਕਾਰ ਦੇਊਗੀ ਮੁਆਵਜ਼ਾ?
ਮੁਆਵਜ਼ਾ ਇਹਦੀ ਜੀ ਦੇਖੋ, ਜੋ ਵੀ ਬਣਦੀ ਪ੍ਰੋਸੈਸ ਹੋਊਗੀ, ਜਿੰਨਾ ਨੁਕਸਾਨ ਹੋਊਗਾ ਉਹਦੇ ਹਿਸਾਬ ਤੇ ਹੋਊਗਾ, ਕਿਉਂਕਿ ਉਹ ਨੁਕਸਾਨ ਦੇ ਪਤਾ ਉਦੋਂ ਹੀ ਲੱਗਦਾ ਜਦੋਂ ਫਸਲ ਆਉਂਦੀ ਹੈ ਜੀ, ਵੀ ਇੱਥੇ ਕਿੰਨਾ ਨੁਕਸਾਨ ਹੋਇਆ ਐਵਰੇਜ ਦੇ ਮੁਕਾਬਲੇ।
ਪਹਿਲਾਂ ਜਿੱਥੇ ਕਿਤੇ ਪਾੜ ਪਿਆ, ਨੁਕਸਾਨ ਹੋਇਆ ਫਸਲਾਂ ਦਾ, ਉੱਥੇ ਕਿਤੇ ਮੁਆਵਜ਼ੇ ਮਿਲੇ ਆ? ਪਹਿਲਾਂ ਕਿਤੇ ਮਿਲੇ ਹੋਣ ਇਹੋ ਜਿਹੇ?
ਨਹੀਂ, ਮੇਰੇ ਧਿਆਨ 'ਚ ਹੈ ਨਹੀਂਗਾ, ਕਿਉਂਕਿ ਮੈਨੂੰ ਹਜੇ ਜ਼ਿਆਦਾ ਟਾਈਮ ਨਹੀਂ ਹੋਇਆ ਇੱਥੇ।
ਜੇਕਰ ਹੁਣ ਤੁਸੀਂ ਕਹਿ ਰਹੇ ਆ ਵੀ ਪਹਿਲਾਂ ਨਹੀਂ ਮਿਲਿਆ, ਫਿਰ ਇਹਦਾ ਕਿੱਥੋਂ ਮਿਲ ਜੂਗਾ?
ਤੇ ਦੇਖੋ, ਉਹੀ ਮੈਂ ਕਹਿ ਰਿਹਾ ਨਾ, ਜਿਹੜਾ ਨੁਕਸਾਨ ਆ ਉਹਦੀ ਅਸੈਸਮੈਂਟ ਤੋਂ ਬਾਅਦ ਹੀ ਹੁੰਦਾ ਨਾ, ਉਹ ਵੀ ਜੋ ਵੀ ਮਾਮਲਾ ਹੁੰਦਾ ਡਿਊ ਪ੍ਰੋਸੀਜਰ ਹੁੰਦਾ।
ਜਿਵੇਂ ਹਾਲਤ ਇਹਦੀ ਬਹੁਤ ਖਸਤਾ ਮਾੜੀ ਆ, ਤੁਸੀਂ ਇਹਦੀ ਪ੍ਰਪੋਜ਼ਲ ਲਿਖ ਕੇ ਭੇਜੀ ਆ ਵੀ ਇਹ ਥਾਂ ਥਾਂ ਤੇ ਟੁੱਟਿਆ?
ਉਹ ਪ੍ਰਪੋਜ਼ਲ ਚੱਲਦੀ ਹੈ ਜੀ, ਇਹਦੀ ਪੈਚ ਵਰਕ ਦੀ ਪ੍ਰਪੋਜ਼ਲ ਵੀ ਚੱਲ ਰਹੀ ਹੈ, ਤੇ ਜਦੋਂ ਵੀ ਫੰਡਸ ਅਵੇਲੇਬਲ ਹੁੰਦੇ ਆ ਜਾਂ ਜਦੋਂ ਵੀ ਕੋਈ ਫਿਊਚਰ ਦੇ ਵਿੱਚ ਇਹਦੀ ਰੈਨੋਵੇਸ਼ਨ ਦਾ ਕੰਮ ਸ਼ੁਰੂ ਹੁੰਦਾ ਤਾਂ ਉਦੋਂ ਸ਼ੁਰੂ ਕਰਾਇਆ ਜਾਵੇ।